ਜੀ, ਸਭ ਤੋਂ ਪਹਿਲਾਂ ਅ, ਨੰਗਲ ਦੇ ਬਹੁਤ ਹੀ ਸਤਿਕਾਰਯੋਗ ਪੱਤਰ ਸਾਹਿ- ਅ, ਪੱਤਰਕਾਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅ, ਜਿਹੜੀ ਸਾਡੇ ਸ਼ਹਿਰ ਦੀ ਪ੍ਰੈਸ ਹੈ, ਮੈਨੂੰ ਲੱਗਦਾ ਕਿ ਅ, ਅ, ਚਲੋ ਵੀ ਸਟੇਟ ਪੱਧਰ ਤੇ ਵੀ ਜੇ ਕੋਈ ਦੋ ਚਾਰ ਤੇਜ਼ ਪ੍ਰੈਸਸ ਮੰਨੀਆਂ ਜਾਣ ਜਿਹੜੀ ਖਬਰੇ ਕਵਰੇਜ ਨੂੰ ਬਹੁਤ ਚੰਗੇ ਤਰੀਕੇ ਨਾਲ ਕਰਦੇ, ਉਹਨਾਂ ਦੇ ਵਿੱਚੋਂ ਵਨ ਆਫ ਦੈਮ ਹੈ। ਅਸੀਂ ਤੁਹਾਡਾ ਜੀ ਆਇਆਂ ਆਖਦੇ ਨਗਰ ਕੌਂਸਲ ਨੰਗਲ ਦੀ ਮੀਟਿੰਗ 'ਚ। ਅੱਜ ਲਗਭਗ ਇਹ ਸਰਕਾਰੀ ਨੂੰ ਮਿਲਾ ਕੇ ਤਿੰਨ ਸੌ ਚੌਵੀ ਤੋਂ ਲੈ ਕੇ ਅੱਜ ਤਿੰਨ ਸੌ ਸੈਂਤੀ ਤੱਕ ਮਤੇ ਪਾਸ ਕੀਤੇ ਗਏ। ਪਾਸ ਨਹੀਂ, ਉਹਨਾਂ ਤੇ ਵਿਚਾਰ ਕੀਤੀ ਗਈ। ਉਹਨਾਂ ਦੇ ਵਿੱਚੋਂ ਇੱਕ ਦੋ ਮਤੇ ਸੀ ਜਿਨ੍ਹਾਂ ਨੂੰ ਪੈਂਡਿੰਗ ਰੱਖਿਆ ਗਿਆ, ਕੋਈ ਬਹੁਤੇ ਜ਼ਰੂਰੀ ਨਹੀਂ ਸੀ, ਪਰ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਦਿੰਦਾ ਵੀ ਇੱਕ ਸਾਡਾ ਸੈਗਰੀਗੇਸ਼ਨ ਵਾਲਾ ਸੀ ਕਿ ਅਸੀਂ ਕੂੜਾ ਜਾਂ ਸ਼ਹਿਰ ਦੇ ਘਰਾਂ ਦੇ ਵਿੱਚੋਂ ਇਕੱਠਾ ਕਰਨ ਲਈ ਉਹਨਾਂ ਤੇ ਕੋਈ ਪੈਸਾ ਜਾਂ ਕੋਈ ਆਪਾਂ ਕੋਈ ਮਹੀਨੇ ਦੀ ਮੰਥਲੀ ਕੋਈ ਲਾਇਆ ਜਾਵੇ ਕਿ ਚਾਰਜੇਸ, ਕਿ ਅਸੀਂ ਉਹਨਾਂ ਤੋਂ ਚਾਰਜ ਲੈ ਸਕਣ, ਪਰ ਅਸੀਂ ਸਾਰਿਆਂ ਨੇ ਉਹ ਮਤੇ ਨੂੰ ਇਗਨੋਰ ਕਰ ਦਿੱਤਾ, ਕਿਉਂਕਿ ਅੱਜ ਉਹਨੂੰ ਰਿਜੈਕਟ ਕਰ ਦਿੱਤਾ ਕਿ ਸਾਨੂੰ ਕੋਈ ਲੋੜ ਨਹੀਂ ਹੈ, ਕਿ ਸਾਡੇ ਸਫਾਈ ਸੇਵਕ ਭਰਾ ਵੀ ਬੜੇ ਚੰਗੇ ਤਰੀਕੇ ਨਾਲ ਕੰਮ ਕਰਦੇ ਆ। ਆਫ the record ਸਾਡਾ ਜਿਹੜਾ ਸਿਸਟਮ ਹੈ ਸ਼ਹਿਰ ਦਾ ਚੱਲ ਰਿਹਾ ਸੀ, ਕਿਸੇ ਕਿਸਮ ਦਾ ਬੋਝ ਨਹੀਂ ਪਾਣਾ ਚਾਹੁੰਦੇ।
ਇਹ ਸਰ ਕਿੰਨਾ ਨੰਬਰ ਮਤਾ?
ਇਹ ਸਰ ਸੈਗਰੀਗੇਸ਼ਨ, ਇਹ ਤਿੰਨ ਸੌ ਸਤਾਈ ਨੰਬਰ ਜੀ। ਇਹ ਇਹ ਆਪਾਂ ਕੀਤਾ। ਹੋਰ ਰੂਟੀਨ ਵਾਲੇ ਮਤੇ ਸੀ ਕਿ ਕੋਈ ਪੁਰਾਣੇ ਰੁਕੇ ਹੋਏ ਸੀ, ਕਿ ਕੋਈ ਡਰਾਈਵਰ ਸਾਹਿਬਾਨ ਆਊਟਸੋਰਸਿੰਗ ਦੇ ਤੇ ਜਿਨ੍ਹਾਂ ਦਾ ਕੰਟਰੈਕਟ ਇੱਕ ਇੱਕ ਸਾਲ ਦਾ ਹੁੰਦਾ ਵੀ ਹਰ ਸਾਲ ਵਾਧਾ ਕੀਤਾ ਜਾਂਦਾ, ਆਊਟਸੋਰਸ ਜੋ ਆਊਟਸੋਰਸ ਨਹੀਂ, ਜਿਹੜੇ ਕੰਟਰੈਕਟ ਤੇ ਮੁਲਾਜ਼ਮ ਹੈ, ਉਹ ਵਾਧਾ ਕੀਤਾ ਗਿਆ। ਇੱਕ ਦੋ ਬਦਲੀਆਂ ਸੀ ਕਿਸੇ ਦੀਆਂ ਜਾਂ ਕੋਈ ਇਸ ਤਰ੍ਹਾਂ ਦਾ ਸੀ, ਉਹ ਸਾਰਾ ਸੀ। ਪਰ ਅੱਜ ਜਿਹੜਾ ਮੇਨ ਮਤਾ ਸੀ, ਵਿਕਾਸ ਦੇ ਕੰਮਾਂ ਦੇ ਸੰਬੰਧੀ ਮੀਟਿੰਗ ਸੀ ਆਪਾਂ ਤਿੰਨ ਸੌ ਚੌਵੀ ਨੰਬਰ, ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਵਿਕਾਸ ਦੇ ਕੰਮ ਹੈ ਉਹ ਨਗਰ ਕੌਂਸਲ ਨੰਗਲ ਵੱਲੋਂ ਪਾਸ ਕੀਤੇ ਗਏ। ਲਗਭਗ ਜੇ ਕਹਿ ਲਿਆ ਜਾਵੇ ਕਿ ਪਿਛਲੇ ਤੇਈ ਬਾਰਾਂ ਵੀਹ ਸੌ ਚੌਵੀ ਨੂੰ ਟੈਂਡਰ ਲਗਾਏ ਗਏ ਸੀ ਦਸ ਕਰੋੜ ਤਿਹੱਤਰ ਲੱਖ ਤੇ ਵੀਹ ਹਜ਼ਾਰ ਰੁਪਏ ਦੇ, ਜਿਨ੍ਹਾਂ ਟੈਂਡਰਸ ਦੇ ਵਿੱਚ ਇਹ ਨਹੀਂ ਸੀ ਕਿ ਉਹ ਕੱਲੀਆਂ ਗਲੀਆਂ ਸੀ।
ਤੇਈ ਬਾਰਾਂ।
ਤੇਈ ਕਰੋੜ ਦਸ ਕਰੋੜ ਤੇ ਅ, ਤਿਹੱਤਰ ਲੱਖ ਵੀਹ ਹਜ਼ਾਰ, ਤੇਈ ਬਾਰਾਂ ਵੀਹ ਸੌ ਚੌਵੀ ਨੂੰ ਜਿਵੇਂ ਟੈਂਡਰਿੰਗ ਕੀਤੀ ਜਾਂਦੀ ਕਿ ਉਹ ਵੀ ਆਪਾਂ ਆਨਲਾਈਨ ਕਿ ਭੇਜੇ ਜਾਂਦੇ ਵੀ ਉੱਪਰ ਤੋਂ ਡਿਮਾਂਡ ਕੀਤੀ ਜਾਂਦੀ, ਉਹ ਲਗਾਏ ਗਏ ਸੀ। ਤੇ ਸਤਾਰਾਂ ਇੱਕ ਨੂੰ ਵੀਹ ਸੌ ਪੱਚੀ ਨੂੰ ਇਹਦੀ ਟੈਕਨੀਕਲ ਬਿਡ ਹੋਣੀ ਸੀ, ਪਰ ਚਲੋ ਕੋਈ ਦਫ਼ਤਰੀ ਕਾਗਜ਼ ਪੂਰੇ ਕਰਨ 'ਚ ਜਾਂ ਕੁਝ ਹੋਰ ਹੈ ਵੀ ਉਹ ਸਤਾਰਾਂ ਦੋ ਫਿਕਸ ਕਰ ਦਿੱਤੀ ਗਈ ਸੀ ਟੈਕਨੀਕਲ ਬਿਡ। ਤੇ ਜਿਹੜੀ ਟੈਕਨੀਕਲ ਬਿਡ ਹੈ ਓਪਨ ਕੀਤੀ ਜਾ ਚੁੱਕੀ। ਆਪਾਂ ਜੇ ਆਮ ਭਾਸ਼ਾ 'ਚ ਕਿਹਾ ਜਾਵੇ ਕਿ ਜਿਹੜੇ ਟੈਂਡਰ ਜਦੋਂ ਲੱਗਦੇ ਆ, ਉਹ ਤੋਂ ਪਹਿਲਾਂ ਕਾਗਜ਼ਾਂ ਦੀ ਦੇਖ ਰੇਖ ਕਰਨੀ ਹੁੰਦੀ ਵੀ ਕਿਸੇ ਦੇ ਕਾਗਜ਼ ਪੂਰੇ ਆ ਜਾਂ ਨਹੀਂ ਆ, ਜਾਂ ਕੋਈ ਥੋੜਾ ਬਹੁਤਾ ਇੱਕ ਹੋਮਵਰਕ ਕਰਨਾ ਹੁੰਦਾ, ਉਹ ਸਾਰੇ ਟੈਕਨੀਕਲ ਬਿਡ ਕਿਹਾ ਜਾਂਦਾ। ਟੈਕਨੀਕਲ ਬਿਡ ਤੋਂ ਬਾਅਦ ਓਪਨ ਬਿਡ ਲੱਗਦੀ, ਉਹ ਅ, ਜਿਹੜੀ ਆਪਾਂ ਫਾਈਨੈਂਸ਼ੀਅਲ ਬਿਡ ਲੱਗਦੀ। ਫਾਈਨੈਂਸ਼ੀਅਲ ਬਿਡ ਜਿਹੜੀ ਜਿਹੜਾ ਨੋਟੀਫਿਕੇਸ਼ਨ ਹੈ ਪੰਜਾਬ ਸਰਕਾਰ ਦਾ ਗੈਜਟ ਦਾ, ਉਹਦੇ ਵਿੱਚ ਇਹ ਹੈ ਕਿ ਕੋਈ ਵੀ ਜੇ ਟੈਂਡਰ ਲਗਾਇਆ ਜਾਵੇ, ਉਹਦੀ ਟੈਕਨੀਕਲ ਬਿਡ ਲੱਗ ਚੁੱਕੀ ਹੋਵੇ, ਤਾਂ ਉਸ ਤੋਂ ਬਾਅਦ ਉਹਨੂੰ ਘੱਟੋ ਘੱਟ ਜਾਂ ਵੱਧੋ ਵੱਧ ਚੌਂਤੀ ਦਿਨਾਂ 'ਚ, ਚੌਂਤੀ ਡੇਜ਼ ਦੇ ਵਿੱਚ ਖੋਲਣੇ ਪੈਂਦੇ ਟੈਂਡਰ।
ਪਰ ਦਸ ਕਰੋੜ ਤਿਹੱਤਰ ਲੱਖ ਵੀਹ ਹਜ਼ਾਰ ਦੇ ਟੈਂਡਰ ਨਹੀਂ ਖੋਲੇ ਗਏ। ਇਹਨਾਂ ਦੇ ਵਿੱਚ ਇਹੀ ਨਹੀਂ ਕੰਮ ਕੀ ਕਈ ਵਾਰ ਸਾਡੇ ਜਿਹੜੇ ਸਰਕਾਰ ਦੇ ਵਿੱਚ ਬੈਠੇ ਨੁਮਾਇੰਦੇ ਆ, ਉਹ ਗੱਲਾਂ ਕਹਿ ਦਿੰਦੇ ਕਿ ਜੀ ਉਹ ਬਰਬਾਦੀ ਕਰ ਰਹੇ, ਕੋਈ ਨਹੀਂ। ਇਹਨਾਂ 'ਚ ਇੰਪੋਰਟੈਂਟ ਕੰਮ ਦੇਖੋ ਕਿਹੜੇ, ਮੈਨੂੰ ਜਿੰਨੇ ਯਾਦ ਰਹਿ ਗਏ ਕਿਉਂਕਿ ਲੰਬਾ ਨਹੀਂ ਕਰ ਹੋਣਾ। ਜਿਵੇਂ ਖਵਾਜਾ ਮੰਦਰ ਰੋਡ ਹੈ, ਜਿਹੜੇ ਗੇਟ ਤੋਂ ਲੈ ਕੇ ਖਵਾਜਾ ਮੰਦਰ ਤੱਕ ਰੋਡ ਟੁੱਟੀ ਹੋਈ, ਇਹਦੀ ਰਿਪੇਅਰ ਦਾ ਜਾਂ ਇਹਦੀ ਪ੍ਰੀਮਿਕਸ ਦਾ ਕੰਮ ਹੈ। ਦੱਸੋ ਇਹਦੇ ਵਿੱਚ ਕੀ ਕਿਸੇ ਕਿਸਮ ਦੀ ਜਿਹੜੀ ਹੈ ਜਿਹੜੀ ਉਹ ਆਪਣਾ ਕੀ ਕਹਿੰਦੇ ਆਪਣੀ ਮੰਡੀ ਨੂੰ ਜਿੱਥੇ ਰੋਡ ਜਾਂਦੀ ਡਬਲ ਸੀ ਦੇ ਪਿਛਲੀ ਬਲਾਕ, ਇੱਕ ਇੱਕ ਫੁੱਟ ਦੇ ਟੋਏ ਪਏ ਹੋਏ, ਉਹਦੇ ਲਈ ਅਸੀਂ ਟੈਂਡਰ ਖੋਲਿਆ, ਉਹਦੀ ਬਿਡ ਨਹੀਂ ਲਗਾਈ ਗਈ, ਓਪਨ ਨਹੀਂ ਕੀਤੀ ਗਈ, ਫਾਈਨੈਂਸ਼ੀਅਲ ਬਿਡ ਓਪਨ ਨਹੀਂ ਕੀਤੀ ਗਈ, ਟੈਂਡਰ ਖੋਲਿਆ ਨਹੀਂ ਗਿਆ। ਉਸ ਤੋਂ ਇਲਾਵਾ ਬਾਲਮੀਕ ਮੰਦਰ ਜੀ ਜਾਂ ਗੁਰੂ ਰਵਿਦਾਸ ਮੰਦਰ ਜਿਹੜਾ ਬਾਰਾਂ ਜਾਂ ਤੇਰਾਂ ਨੰਬਰ ਵਾਰਡ ਦੇ ਵਿੱਚ ਹੈ, ਤੇਰਾਂ ਨੰਬਰ ਦੇ ਵਿੱਚ ਹੈ, ਜਾਂ ਬਾਰਾਂ ਨੰਬਰ ਦੇ ਵਾਰਡ ਦੇ ਵਿੱਚ ਇੱਕ ਸ਼ਿਵ ਮੰਦਰ ਹੈ, ਜਾਂ ਉੱਥੇ ਸਿਵਲ ਜਿਹੜਾ ਹਸਪੀਟਲ ਹੈ ਉਹਦੀ ਜਿਹੜੀ ਸੜਕ ਹੈ, ਜਾਂ ਕਿੰਨੀਆਂ ਪਾਰਕਾਂ ਹੈ, ਹਾਂ ਕਿੰਨੀਆਂ ਪਾਰਕਸ ਹੈ, ਕਿੰਨੇ ਜਿਮ ਹੈ, ਤੇ ਜਿਨ੍ਹਾਂ ਦੀ ਬੱਚੀਆਂ ਪਾਰਕਾਂ ਹੈ ਉਹਨਾਂ ਦੀ ਸਾਰਾ ਕੰਮ ਸਟੈਂਡ ਸਟਿਲ ਹੈ। ਹੋਰ ਤਾਂ ਹੋਰ ਕਈ ਟੈਂਡਰ ਲੱਗ ਚੁੱਕੇ ਹੋਏ, ਉਹਨਾਂ ਦੇ ਵਰਕ ਆਰਡਰ ਹੋ ਚੁੱਕੇ ਹੋਏ, ਪਰ ਜਿਹੜੇ ਥੱਲੜੇ ਅਫਸਰ ਸਾਹਿਬਾਨ ਹੈ ਤੇ ਜਿਹੜੇ ਠੇਕੇਦਾਰ ਹੈ ਉਹਨਾਂ ਨੇ ਮਨਾ ਕਰ ਦਿੱਤਾ, ਕਹਿੰਦੇ ਅਸੀਂ ਕੋਈ ਕੰਮ ਨਹੀਂ ਕਰਨਾ, ਵਰਕ ਆਰਡਰ ਹੋਣ ਦੇ ਬਾਵਜੂਦ ਨਹੀਂ ਕੰਮ ਕਰ ਰਹੇ। ਜਿਹੜੀ ਇੱਕ ਬੜਾ ਪਿੱਛੇ ਜੇ ਹੋਇਆ ਸੀ ਕਿ ਪੁਲਿਸ ਸਟੇਸ਼ਨ ਅੱਗੇ ਕਿ ਜੀ ਮਲਬਾ ਚੱਕਣਾ, ਚਲੋ ਚੰਗੀ ਗੱਲ ਹੈ, ਕੋਈ ਆਪਾਂ ਉਹਨੂੰ ਨਿੰਦਾ ਨਹੀਂ ਕਰਦੇ, ਚੱਕ ਹੋਣੇ ਚਾਹੀਦੇ ਜਿਹੜੀਆਂ ਚੀਜ਼ਾਂ ਹੈਗੀਆਂ, ਪਰ ਉਹ ਮਲਬਾ ਚੱਕਣ ਵਾਲਾ ਜਿਹੜਾ ਕੰਮ ਵੀ ਸੀ ਵਾਰਡ ਨੰਬਰ ਉਹ ਪੈਂਦਾ ਨੌਂ ਦੇ ਵਿੱਚ, ਉਹਦਾ ਜਿਹੜਾ ਅਸੀਂ ਕੰਮ ਹੈ ਲਗਭਗ ਤੇਤੀ ਚੌਂਤੀ ਲੱਖ ਦਾ ਕੰਮ ਪਾਸ ਕੀਤਾ ਹੋਇਆ ਪਾਰਕ ਬਣਾਉਣ ਦਾ। ਇੱਕ ਤਾਂ ਹੁੰਦਾ ਨਾ ਬਈ ਆਪਾਂ ਅੱਜ ਪਾਸ ਕੀਤਾ ਹੋਵੇ, ਉਹਨਾਂ ਦੀ ਮੀਟਿੰਗ ਨੂੰ ਜੂਨ ਮਹੀਨੇ ਦੇਖ ਕੇ ਉਹ ਹਜੇ ਤੱਕ ਉਹਨੂੰ ਰੋਕਿਆ ਗਿਆ ਕਿ ਜਿਹੜੀ ਉੱਥੇ ਪਾਰਕ ਹੈ ਉਹ ਨਾ ਬਣ ਸਕੇ, ਥੀਏਟਰ ਦੇ ਆਪੋਜ਼ਿਟ ਜਿੱਥੇ ਥੀਏਟਰ ਹੁੰਦਾ ਸੀ ਪੁਲਿਸ ਸਟੇਸ਼ਨ ਦੇ, ਉਹ ਪਾਰਕ ਦਾ ਕੰਮ ਰੋਕਿਆ ਹੋਇਆ। ਆ ਮੇਰੇ ਨਾਲ ਬੈਠੇ ਜਾਂ ਜਾਂ ਨੰਦਾ ਜੀ ਬੈਠੇ, ਪੰਮਾ ਜੀ ਬੈਠੇ, ਇਹਨਾਂ ਦੇ ਜਿੰਨੇ ਕੰਮ ਹੈ ਵਾਰਡਾਂ ਦੇ ਇਹ ਸਾਰੇ ਰੋਕੇ ਹੋਏ। ਉਸ ਤੋਂ ਇਲਾਵਾ ਹੋਰ ਤਾਂ ਹੋਰ ਸੀਵਰੇਜ ਦੇ ਕੰਮ ਰੋਕੇ ਹੋਏ। ਮੈਂ ਬੀਬੀਐਮਬੀ ਦੇ ਵਾਰਡਾਂ ਦੀ ਗੱਲ ਕਰਦਾ, ਦੋ ਕਰੋੜ ਰੁਪਏ ਦੇ ਕੰਮ ਜਿਹੜੇ ਬਵੰਜਾ ਟੂ ਐਲ ਦੀ ਪਰਮਿਸ਼ਨ ਲੈਣੀ ਪੈਂਦੀ ਸਾਨੂੰ ਉੱਥੋਂ ਆਪਣਾ ਕੀ ਕਹਿੰਦੇ ਵੀ ਲੋਕਲ ਬਾਡੀ ਡਾਇਰੈਕਟਰ ਤੋਂ। ਆਹ ਦੇਖੋ ਬਵੰਜਾ ਟੂ ਐਲ ਦੀ ਪਰਮਿਸ਼ਨਸ ਦੇ ਕੰਮ, ਅਸੀਂ ਉਹਨਾਂ ਨੂੰ ਬਾਰ-ਬਾਰ ਚਿੱਠੀਆਂ ਲਿਖ ਚੁੱਕੇ ਡਾਇਰੈਕਟਰ ਆਫਿਸ ਨੂੰ, ਦਸ ਸੱਤ ਚੌਵੀ ਦੀ ਵੀ ਚਿੱਠੀ ਲਿਖੀ ਹੋਈ। ਇਹਦੇ 'ਚ ਕੰਮ ਕੀ ਹੈ? ਬਾਲਮੀਕ ਮੰਦਰ ਜੀ ਪਿੱਛੇ ਜਿਹੜਾ ਛੇ ਨੰਬਰ ਵਾਰਡ ਹੈ, ਪਾਰਕ ਬਣਨੀ ਜੀ, ਦੱਸੋ ਇਹਦੇ 'ਚ ਕੀ ਆ? ਜਾਂ ਕੋਈ ਨਾਲਿਆਂ ਦਾ, ਹੁਣ ਸਾਡੇ ਪ੍ਰੈਸ ਵਾਲੇ ਸਾਹਿਬਾਨਾਂ ਨੇ ਬੜਾ ਜਿਹੜੇ ਫਲੱਡ ਆਏ ਸੀ ਬੜਾ ਕਵਰ ਕੀਤਾ, ਬਣਦਾ ਵੀ ਹੈ ਜਿੱਥੇ ਨਾਕਾਮੀਆਂ ਹੋਣ ਕੌਂਸਲ ਦੀਆਂ ਜਾਂ ਕਿਸੇ ਵੀ ਐਡਮਿਨਿਸਟ੍ਰੇਸ਼ਨ ਦੀਆਂ, ਉਹਨੂੰ ਜੇ ਪ੍ਰੈਸ ਨਹੀਂ ਦਿਖਾਉਂਗੀ ਤਾਂ ਪਤਾ ਕਿੱਦਾਂ ਲੱਗੂ। ਪਰ ਜਿੰਨੇ ਨਾਲੇ ਆ ਉਹਨਾਂ ਸਾਰਿਆਂ ਦਾ ਕੰਮ ਬੰਦ ਕੀਤਾ ਗਿਆ, ਕਿਸੇ ਦੀ ਰਿਪੇਅਰ ਦਾ ਕੰਮ ਨਹੀਂ ਹੈ ਸਾਡੇ ਕੋਲ। ਇਲੈਕਟ੍ਰਿਸਿਟੀ ਦਾ ਜਿਵੇਂ ਕੰਮ ਹੈ, ਜੇ ਟੈਂਡਰ ਹੋ ਗਏ ਉਹਨੂੰ ਤੁਸੀਂ ਓਪਨ ਕਰੋ, ਉਹਨੂੰ ਵਰਕ ਆਰਡਰ ਦਿਓ। ਇਹ ਨਹੀਂ ਨਾ ਵੀ ਕੰਮ ਜੇ ਕਿਸੇ ਨੇ ਟੈਂਡਰ ਲੈ ਲਿਆ, ਇਲੈਕਟ੍ਰਿਸਿਟੀ ਦਾ ਲੈ ਲਿਆ ਜਾਂ ਕਿਸੇ ਨੇ ਕੋਈ ਲੈ ਲਿਆ, ਉਹਨੂੰ ਉੱਥੇ ਹੀ ਰੋਕ ਰੱਖਣਾ।
ਕਿਉਂਕਿ ਸ਼ਿਕਾਇਤ ਮੰਨ ਲਓ ਮੈਂ ਸ਼ਿਕਾਇਤ ਕਰ ਦਿੰਦਾ ਕਿਸੇ ਦੇ ਟੈਂਡਰ ਦੀ, ਜਦੋਂ ਟੈਂਡਰ ਦਾ ਨਿਯਮ ਪਾਸ ਕੀਤੇ ਗਏ ਉਹਦੀ ਇਨਕੁਆਇਰੀ ਚੱਲਦੀ ਰਹੇ, ਜਿਵੇਂ ਵਰਕ ਮਾੜਾ ਕਰੂ ਉਹ ਕੰਮ ਰੋਕੇ ਹੋਏ। ਜਿੰਨੇ ਬਿਜਲੀ ਦੇ ਖੰਭੇ ਆ ਜਾਂ ਕਿਤੇ ਇਲੈਕਟ੍ਰਿਸਿਟੀ ਦੀ ਰਿਪੇਅਰ ਹੈ, ਜੇ ਪਾਰਕ ਬਣਨੇ, ਜਿਮ ਬਣਨੇ, ਸਾਰੇ ਕੰਮ ਰੋਕੇ ਹੋਏ। ਤੇ ਮੈਂ ਰੋਕਣ ਦੇ ਪਿੱਛੇ ਮੈਂ ਕਿਸੇ ਦਾ ਮਾੜਾ ਚੰਗਾ ਨਹੀਂ ਕਹਿੰਦਾ ਕਿ ਕੋਈ ਮਾੜਾ ਜਾਂ ਕੋਈ ਚੰਗਾ ਹੈ, ਪਰ ਦੇਖੋ ਕਿੰਨੀ ਮਾੜੀ ਗੱਲ ਹੈ ਕਿ ਮੰਤਰੀ ਸਾਹਿਬ ਪਿੱਛੇ ਜੇ ਜੂਨ ਮਹੀਨੇ ਦੇ ਵਿੱਚ ਉਹਨਾਂ ਦੇ ਨਾਲ ਸਤਿਕਾਰਯੋਗ ਆ ਰੇਨ ਸ਼ੈਲਟਰਸ ਦਾ ਅਜੌਲੀ ਮੋੜ ਦਾ ਕੰਮ ਰੋਕਿਆ ਹੋਇਆ। ਕਹਿੰਦੇ ਜੀ ਕੌਂਸਲ ਕੋ ਕਰਦੇ ਨਹੀਂ, ਲੋਕ ਮੀਂਹ 'ਚ ਭਿੱਜ ਰਹੇ। ਯਾਰ ਕੌਂਸਲ, ਇੱਕ ਮੈਂ ਤੁਹਾਨੂੰ ਬੇਨਤੀ ਹੋਰ ਕਰਨੀ ਸੀ ਤੁਹਾਡੇ ਰਾਹੀਂ ਕਿ ਮੰਨ ਲੈਨੇ ਅਸੀਂ ਸਾਰੇ ਬੰਦੇ ਜਿੰਨੇ ਇੱਥੇ ਬੈਠੇ ਕੰਮੇ ਆ, ਅਸੀਂ ਮੰਨ ਲੈਨੇ ਅਸੀਂ ਕਰਪਟ ਹਾਂ, ਜੋ ਮੰਤਰੀ ਸਾਹਿਬ ਕਹਿੰਦੇ ਆ, ਚਲੋ ਇਹ ਕਰਨਾ ਨਹੀਂ ਕਰਨਾ ਉਹ ਤਾਂ ਰੱਬ ਦੀ ਹੈ। ਆਪਾਂ ਕਹਿੰਦੇ ਸਾਰਾ ਗੱਲ ਜੋ ਕਹਿੰਦੇ, ਜੇ ਮੰਨ ਲਓ ਕੋਈ ਟੈਂਡਰ ਹੋ ਜਾਂਦਾ ਇਹੀ ਦਸ ਕਰੋੜ ਤਿਹੱਤਰ ਲੱਖ ਦੇ ਜਾਂ ਬਵੰਜਾ ਟੂ ਐਲ ਦੇ ਜਿਹੜੇ ਸਰਕਾਰੀ ਵਾਰਡਾਂ 'ਚ ਕੰਮ ਰੋਕੇ ਹੋਏ, ਜੇ ਇਹ ਕੰਮ ਪਾਸ ਹੋ ਜਾਂਦੇ, ਮੰਨ ਲਓ ਕੋਈ ਵੀ ਟੈਂਡਰ ਖੋਲ ਦਿੱਤੇ ਜਾਣ, ਤਾਂ ਉਹਨਾਂ ਦੇ ਅਫਸਰ ਸਾਹਿਬਾਨ ਜੇਈ ਕਿਹਦੇ ਆ, ਐਮਈ ਕਿਹਦੇ ਆ, ਈਓ ਕਿਹਦੇ ਆ, ਸੁਪਰਵਾਈਜ਼ਰ ਕਿਹਦੇ ਆ? ਉਹ ਸਾਡੇ ਤਾਂ ਨਹੀਂ ਆ। ਜੇ ਕਰਪਸ਼ਨ ਕਿਸੇ ਨੇ, ਮੈਂ ਨਹੀਂ ਕਹਿੰਦਾ ਉਹ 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 ਵੀ ਕਰਪਟ ਕਰਦੇ, ਮੈਂ ਕਹਿੰਦਾ ਜੇ ਕੰਮ ਕਰਨਾ ਐਮਸੀ ਦਾ ਤਾਂ ਰੋਲ ਹੀ ਨਹੀਂ ਹੈ। ਐਮਸੀ ਨੇ ਤਾਂ ਇੱਥੇ ਬੈਠ ਕੇ ਹਾਊਸ ਮਤਾ ਪਾਸ ਕਰਨਾ, ਉਹ ਤੋਂ ਬਾਅਦ ਤਾਂ ਅਫਸਰ, ਇਹਨਾਂ ਦੀ ਇੱਕ ਕਮੇਟੀ ਬਣਾਈ ਹੋਈ ਪੰਜਾਬ ਸਰਕਾਰ ਦੀ ਕਿ ਜਿਹੜਾ ਵੀ ਕੰਮ ਕਰਨਾ ਕੋਈ, ਮੰਨ ਲਓ ਵੀ ਤੁਸੀਂ ਕਹਿੰਦੇ ਆ ਸੜਕ ਬਣਾਣੀ, ਪਹਿਲਾਂ ਉਹ ਕਮੇਟੀ ਨੇ ਰੋਪੜ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਏਡੀਸੀ ਸਾਹਿਬ ਦੇ ਟੀਮ ਨੇ ਉਹ ਦੇਖਣਾ ਹੈ ਕਿ ਇਹਦੀ ਵਾਇਬਿਲਿਟੀ ਹੈ, ਇਹ ਕੰਮ ਯੋਗ ਹੈ ਬਣਨ ਦੇ, ਜੇ ਨਹੀਂ ਕਰਨ ਜੋਗਾ ਤਾਂ ਉਹਨੂੰ ਨਾ ਕੀਤਾ ਜਾਵੇ। ਮੈਂ ਕਹਿੰਦਾ ਸਤਿਕਾਰਯੋਗ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਆਏ ਸੀ, ਚਲੋ ਰਾਜਨੀਤੀ ਦੇ ਵਿੱਚ ਸਾਰੀਆਂ ਗੱਲਾਂ ਚੰਗੀਆਂ ਮਾੜੀਆਂ ਚੱਲਦੀਆਂ, ਉਹਨਾਂ ਨੇ ਕਿਹਾ ਜੂਨ ਦੇ ਮਹੀਨੇ ਤੁਹਾਡੇ ਪੱਤਰਕਾਰ ਸਾਹਿਬਾਨਾਂ ਦੇ ਹੱਥ 'ਚ ਸ਼ਾਮ ਦੇ ਪੰਜ ਛੇ ਵਜੇ ਵੇ ਸੀ ਕਿ ਉਹ ਜਿੱਥੇ ਮਲਬੇ ਦਾ ਢੇਰ ਲੱਗਿਆ ਥਾਣੇ ਦੇ, ਕਿ ਇਹ ਸਾਰੇ ਕੰਮ ਮੈਂ ਰੋਕੇ ਹੋਏ। ਯਾਰ ਮੈਂ ਇੱਕ ਗੱਲ ਬੇਨਤੀ ਕਰਦਾ ਮੰਤਰੀ ਸਾਹਿਬ, ਤੁਸੀਂ ਸਾਰੇ ਇਲਾਕੇ ਦੇ ਮੰਤਰੀ ਆ, ਨਾ ਕਿ ਸਾਡੇ ਮੰਤਰੀ ਆ। ਤੁਸੀਂ ਕੰਮ ਰੋਕਣ ਲਈ ਨਹੀਂ ਲੋਕਾਂ ਨੇ ਤੁਹਾਨੂੰ ਬਣਾਇਆ। ਦੇਖੋ ਤੁਹਾਡਾ ਇਹੀ ਮਕਸਦ ਹੈ ਨਾ ਜਿਹੜਾ ਕਹਿ ਲਓ ਸਰਕਾਰ ਦਾ ਕਿ ਇਹ ਕੰਮ ਰੋਕੇ ਜਾਣ, ਤੇ ਰੋਕ ਕੇ ਗਲੀ ਮਹੱਲਿਆਂ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਕਿਤੇ, ਅਗਲਾ ਚਾਰ ਗਾਲਾਂ ਸਾਨੂੰ ਕੱਢਦਾ ਵੀ ਐਮਸੀ ਨਿਕੰਮਾ ਚੁਣ ਲਿਆ। ਯਾਰ ਉਹ ਤਾਂ ਤੁਸੀਂ ਸਾਨੂੰ ਸੌ ਵਾਰ ਮੰਤਰੀ ਸਾਹਿਬ ਕਹਿ ਚੁੱਕੇ ਅਸੀਂ ਨਿਕੰਮੇ ਆ, ਉਹ ਤਾਂ ਕੋਈ ਗੱਲ ਨਹੀਂ। ਰੀਬਨ ਉਹਨਾਂ ਨੇ ਕੱਟਣੇ, ਅਫਸਰ ਉਹਨਾਂ ਦੇ ਆ, ਅਸੀਂ ਹੁੰਦੇ ਕੌਣ ਆ ਕਿ ਅਸੀਂ ਕਿਸੇ ਦੇ ਕੰਮ ਦੇ ਵਿੱਚੋਂ ਇੱਕ ਪੈਸਾ ਵੀ ਖਾ ਜਾਈਏ? ਜਦੋਂ ਬਿੱਲ ਉਹਨਾਂ ਨੇ ਪਾਸ ਕਰਨੇ, ਸਭ ਕੁਝ ਉਹਨਾਂ ਨੇ ਪਾਸ ਕਰਨੇ। ਅੱਜ ਫਿਰ ਕੀ ਹੋਇਆ ਕਿ ਮੈਂ ਤੁਹਾਡੇ ਰਾਹੀਂ ਨੰਗਲ ਵਾਸੀਆਂ ਨੂੰ ਬੇਨਤੀ ਕਰਨਾ ਚਾਹਨਾ ਕਿ ਭਰਾਓ, ਜਿਹੜੀ ਇਹ ਜਿੱਦ ਦੀ ਰਾਜਨੀਤੀ ਚੱਲ ਰਹੀ, ਇਹਦੇ ਨਾਲ ਸ਼ਹਿਰ ਬਰਬਾਦ ਹੋ ਰਿਹਾ। ਨਾਲੇ ਸਾਡੇ ਘਰ ਦੇ ਅੱਗੋਂ ਨਹੀਂ ਲੰਘਣੇ, ਜਾਂ ਕੱਲੀਆਂ ਲਾਈਟਾਂ ਐਮਸੀਆਂ ਦੇ ਘਰ ਦੇ ਅੱਗੇ ਨਹੀਂ ਲੰਘਣੀਆਂ, ਗਲੀਆਂ ਸਾਡੀਆਂ ਨਹੀਂ ਟੁੱਟੀਆਂ ਹੋਈਆਂ, ਸੀਵਰੇਜ ਦਾ ਕੰਮ ਤੁਹਾਡੇ ਬੱਚਿਆਂ ਨੇ ਪਾਰਕਾਂ ਦੇ ਵਿੱਚ ਖੇਡਣਾ ਹੈ। ਹੋਰ ਤਾਂ ਹੋਰ ਦੇਖ ਲਓ ਜੀ, ਸੀਸੀਟੀਵੀ ਦਾ ਕੰਮ ਹੈ, ਤੇਰਾਂ ਲੱਖ ਵੀਹ ਹਜ਼ਾਰ ਰੁਪਏ ਦਾ ਕੰਮ ਉਹ ਵੀ ਰੋਕਤਾ ਹੋਇਆ। ਅਸੀਂ ਕਿਹਦੇ ਲਈ ਕਰਾਇਆ ਸੀ ਕਿ ਜਿੱਥੇ ਜਿੱਥੇ ਐਕਸੀਡੈਂਟ ਪ੍ਰੋਨ ਏਰੀਆ ਹੈ, ਕਿ ਕੋਈ ਅਜੌਲੀ ਮੋੜ ਹੈ ਜਾਂ ਕੋਈ ਜਿਵੇਂ ਕਿ ਜਿੱਥੇ ਵੀ ਆਪਾਂ ਬੱਸ ਸਟੈਂਡ ਦੇ ਨੇੜੇ ਆ, ਜਿਹੜੀ ਸਪੌਟਸ ਹੈ, ਬਲੈਕ ਸਪੌਟਸ ਹੈ, ਜਿਹੜੀਆਂ ਡਿਪਾਰਟਮੈਂਟ ਵੱਲੋਂ ਡਿਕਲੇਅਰ ਕੀਤੀਆਂ ਜਾਂਦੀਆਂ, ਉਹ ਵੀ ਰੋਕੀਆਂ ਹੋਈਆਂ। ਸੀਸੀਟੀਵੀ ਦੇ ਕੰਮ ਦਾ ਟੈਂਡਰ ਨਹੀਂ ਖੋਲ੍ਹਿਆ ਗਿਆ। ਚੋਰੀਆਂ ਹੋ ਰਹੀਆਂ ਸ਼ਹਿਰ 'ਚ ਕਿੰਨਾ। ਸਾਡੇ ਬਾਰੇ ਵੀ ਤੁਸੀਂ ਭਰਾ ਸਤਿਕਾਰਯੋਗ ਹੈ, ਲਿਖਦੇ ਲੁਖਦੇ ਰਹਿੰਦੇ ਆ, ਇੱਥੇ ਕੈਮਰਾ ਬੰਦ ਸੀ, ਇਸ ਕਰਕੇ ਚੋਰ ਦਾ ਪਤਾ ਨਹੀਂ ਲੱਗਿਆ। ਕਰੋੜਾਂ ਦੀ ਕੌਂਸਲ, ਕਰੋੜਾਂ ਦੀ ਕੌਂਸਲ, ਕੰਮ ਤਾਂ ਸਾਰੇ ਰੋਕੇ ਹੋਏ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ, ਮੈਂ ਹੋਰ ਦੇਖੋ ਕਿੰਨਾ ਨਿਕੰਮਾ ਪਾਣਾ ਨਾ ਸਾਡੀ ਮਿਊਨਿਸਪਲ ਇੰਜੀਨੀਅਰ ਹੈ, ਐਮਈ ਸਾਹਿਬ ਹੈ ਨਹੀਂ। ਜਿਹੜੇ ਏਐਮਈ ਹੈ ਉਹਨਾਂ ਨੂੰ ਰਿਲੀਵ ਕਰ ਦਿੱਤਾ ਗਿਆ ਪਿਛਲੇ ਸਮੇਂ 'ਚ, ਏਐਮਈ ਹੈ ਨਹੀਂ। ਤੇ ਜਿਹੜੇ ਸਾਡੇ ਤਿੰਨ ਜੇਈ ਹੈ, ਮੈਂ ਨਾਮ ਲਏ ਤੋਂ ਬਿਨਾ, ਤਿੰਨ ਜੇਈਆਂ ਦੇ ਵਿੱਚ ਕੀ ਚੱਕਰ ਹੈ ਕਿ ਇਹਨਾਂ ਨੇ ਸਿਰਫ ਨੰਗਲ ਕੌਂਸਲ ਹੀ ਦੋ ਦਿਨ ਹੈ, ਸੈਨੀਟਰੀ ਇੰਸਪੈਕਟਰ ਨਹੀਂ ਹੈ ਸਾਡੇ। ਮੰਤਰੀ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਜਿਹੜੀਆਂ ਜਿੱਦਾਂ ਕੱਢਣ ਨਾਲੋਂ ਈਓ ਸਾਹਿਬ ਕੱਲ ਆਏ ਮੈਨੂੰ ਲੱਗਦਾ, ਇਹਨਾਂ ਇਹਨਾਂ ਕੋਲ ਵੀ ਚਾਰ, ਇਹਨਾਂ ਕੋਲ ਵੀ ਚਾਰ ਚਾਰਜ ਹੈ ਐਡੀਸ਼ਨਲ।
ਚਾਰ ਆ ਚਾਰ।
ਤਨਖਾਹਾਂ ਕਿੱਥੋਂ ਲੈਣੇ ਜੇਈ ਸਾਹਿਬਾਨ? ਇੱਥੋਂ ਕੌਂਸਲ ਤੋਂ। ਸਰਕਾਰ ਕਰਦੀ ਵੱਡੇ ਵੱਡੇ ਦਾਅਵੇ ਕਿ ਅਸੀਂ ਜੀ ਫਲਾਣਾ ਕਰਤਾ, ਅਸੀਂ ਪਚਵੰਜਾ ਹਜ਼ਾਰ ਭਰਤੀ ਕਰਤੀ। ਜਿਹੜੀ ਭਰਤੀ ਕੀਤੀ ਹੋਈ ਉਹਨਾਂ ਨੂੰ ਤਾਂ ਤਨਖਾਹ ਦੇਣ ਲਈ ਪੈਸੇ ਨਹੀਂ। ਤਿੰਨ ਦੇ ਤਿੰਨ ਜੇਈ ਸਾਹਿਬਾਨ ਹੈ, ਤਿੰਨਾਂ ਦੀ ਡਿਊਟੀ ਸਿਰਫ ਦੋ ਦਿਨ ਨਗਰ ਕੌਂਸਲ ਨੰਗਲ 'ਚ ਹੁੰਦੀ। ਤੁਹਾਡੇ ਵਰਗਾ ਭਰਾ ਜਾਂ ਕੋਈ ਨੰਗਲ ਵਾਸੀ ਫੋਨ ਕਰ ਦਿੰਦਾ ਵੀ ਕੰਮ ਕਿਉਂ ਨਹੀਂ ਹੋਇਆ। ਯਾਰ ਕੰਮ ਕਿੱਥੋਂ ਹੋਣਾ? ਜੇਈ ਗਿਆ ਵਾ ਚਮਕੌਰ ਸਾਹਿਬ, ਕੋਈ ਗਿਆ ਵਾ ਅਨੰਦਪੁਰ ਸਾਹਿਬ, ਤਨਖਾਹ ਕਿੱਥੋਂ ਲੈਣੀ? ਨਗਰ ਕੌਂਸਲ ਨੰਗਲ। ਯਾਰ ਸਰਾਂ ਸਮ ਚੁੱਕੀਆਂ ਹੋਈਆਂ ਸਰਕਾਰਾਂ ਨਗਰ ਕੌਂਸਲ ਨੰਗਲ ਨੂੰ। ਮੈਂ ਕਹਿੰਦਾ ਵੀ ਜੇ ਕੋਈ ਕਰਪਸ਼ਨ ਦੀ ਗੱਲ ਕਰਦਾ, ਕਰਪਸ਼ਨ ਨਹੀਂ ਹੋਣੀ ਚਾਹੀਦੀ, ਕੋਈ ਵੀ ਪੱਧਰ ਹੈ, ਕੌਂਸਲ ਤੋਂ ਲੈ ਕੇ ਸਰਕਾਰਾਂ ਤੱਕ। ਪਰ ਰੋਕਣੀ ਕਿਹਨੇ ਹੈ? ਰੋਕਣੀ ਅਫਸਰਾਂ ਨੇ ਹੈ। ਬਿੱਲ ਅਫਸਰਾਂ ਨੇ ਪਾਸ ਕਰਨੇ, ਟੈਂਡਰ ਅਫਸਰਾਂ ਨੇ ਖੋਲਣੇ, ਸੁਪਰਵਿਜ਼ਨ ਅਫਸਰਾਂ ਦੀ ਕਰਨੀ। ਅਸੀਂ ਤਾਂ ਤੁਹਾਡੇ ਵਾਂਗੂ ਕਲਰਕ ਦਾ ਕੰਮ ਕਰਦੇ, ਅਸੀਂ ਮੋਹਰ ਲਾ ਕੇ ਭੇਜ ਦਿੰਦੇ ਵੀ ਤੁਸੀਂ ਮਤਾ ਲਿਆਤਾ, ਤੁਸੀਂ ਲਿਆਤਾ, ਅਸੀਂ ਉਹਨੂੰ ਮੋਹਰ ਲਾ ਕੇ ਭੇਜ ਦੇਣਾ ਕਿ ਆਹ ਕੰਮ ਹੋਇਓ। ਸ਼ਮਸ਼ਾਨ ਘਾਟਾਂ ਦੇ ਕੰਮ ਰੋਕੇ ਹੋਏ, ਸ਼ਮਸ਼ਾਨ ਘਾਟਾਂ ਦੇ ਕੰਮ। ਹੁਣ ਮੈਂ ਦੱਸਦਾ, ਇੰਦਰਾ ਨਗਰ ਦੀ ਗੱਲ ਹੈ, ਨਾਲੇ ਦਾ ਮੋੜ ਹੈ, ਬਰਸਾਤ ਕਰਕੇ ਟੁੱਟ ਗਿਆ ਹੋਇਆ, ਉਹਦੇ ਕਾਰਨ ਘੱਟੋ ਘੱਟ ਦਸ ਜਾਂ ਪੰਦਰਾਂ ਮਕਾਨ ਇਸ ਟਾਈਮ ਉਹਨਾਂ ਦਾ ਖਤਰੇ 'ਚ ਆ ਵੀ ਉਹ ਗਿਰ ਸਕਦੇ ਜੇ ਇੱਕ ਅੱਧਾ ਮੀਂਹ ਤਕੜਾ ਪੈ ਗਿਆ। ਪਾਣੀ ਦਾ ਕੋਈ ਪਤਾ ਨਹੀਂ ਉਹਨੇ ਬਹਾਵ ਕਿੱਧਰ ਨੂੰ ਛੇੜ ਲੈਣਾ। ਉਹਦੇ ਲਈ ਸਾਡੇ ਕੋਲ ਪੈਸਾ ਹੀ ਨਹੀਂ, ਸਾਡੇ ਕੋਲ ਇਜਾਜ਼ਤ ਹੀ ਨਹੀਂ ਇਹ ਕੰਮ ਕਰਨ ਦੀ। ਆਪਾਂ ਪੁੱਛਿਆ, ਅਫਸਰਾਂ ਨਾਲ ਲੜ ਪਏ, ਉਹ ਕਹਿੰਦੇ ਮੈਨੂੰ ਦਿਓ ਪੈਸੇ, ਆਪਾਂ ਲਵਾ ਦਿੰਨੇ। ਹੁਣ ਪਤਾ ਕੀਤਾ ਵੀ ਲੋਕਾਂ ਨੂੰ ਮੈਂ ਬੇਨਤੀ ਕਰਦਾ ਜਿਹਦੇ ਆਲੇ ਘਰਾਂ ਦੇ ਆਲੇ ਦੁਆਲੇ ਨਾਲਾ ਟੁੱਟਿਆ ਹੋਇਆ ਵੀ ਅਸੀਂ ਰੇਤੇ ਦੀਆਂ ਬੋਰੀਆਂ ਰੱਖਣ ਲੱਗੇ। ਆਹ ਕਰੋੜਾਂ ਬਹੁ ਕਰੋੜੀ ਕੌਂਸਲ ਦਾ ਆਹ ਹਾਲ ਹੈ।
ਪੰਮਾ ਜੀ, ਇਹ ਕਈ ਕਾਫੀ ਮਹੀਨਿਆਂ ਤੋਂ ਇਹ ਚੱਲ ਰਿਹਾ ਵੀ ਕੰਮ ਰੋਕਤੇ, ਕੰਮ ਰੋਕਤੇ। ਤੁਸੀਂ ਕਹਿ ਵੀ ਰਹੇ ਸੀ ਕਿ ਆਪਾਂ ਪੰਦਰਾਂ ਦਿਨ ਬਾਅਦ ਕੋਈ ਘਿਰਾਓ ਕਰਨ ਜਾ ਰਹੇ ਆ। ਕੋਈ ਲਾਈਨ ਆਫ ਐਕਸ਼ਨ ਕੋਈ ਚੱਲੂਗਾ ਏਦਾਂ ਦਾ ਜਾਂ ਫਿਰ ਏਦਾਂ ਬਿਆਨਬਾਜ਼ੀ ਤੱਕ ਹੀ ਸੀਮਿਤ ਰਹੂਗਾ ਕੰਮ?
ਅੱਜ ਹੈ ਜੀ, ਅੱਜ ਅਸੀਂ ਅੱਜ ਭਾਜੀ ਬਿਆਨ ਨਹੀਂ ਜੀ, ਜਦੋਂ ਹਾਊਸ 'ਚ ਅਸੀਂ ਮਤਾ ਲਿਆਂਦਾ, ਸਭ ਤੋਂ ਖਾਸ ਮਤਾ ਇਹ ਸੀ ਵਿਕਾਸ ਦੇ ਕੰਮਾਂ ਨੂੰ ਜਿਹੜੇ ਰੋਕਿਆ ਹੋਇਆ ਉਹਦੇ ਬਾਰੇ ਚਰਚਾ ਕਰਨ ਸੰਬੰਧੀ। ਸਾਡੇ ਕੋਲ ਹਾਊਸ ਹੈ ਜੀ, ਸਾਡੇ ਕੋਲ ਆਪਣੀ ਪੁਲਿਸ ਨਹੀਂ ਆ ਕੋਈ ਧੱਕੇ ਨਾਲ ਕੰਮ ਕਰਾ ਦਈਏ, ਜਿਵੇਂ ਕੋਈ ਇੱਥੇ ਕਰ ਕੁਰ ਦਿੰਨੇ, ਅਹ ਮਲਬਾ ਚੱਕ ਦਿੰਨੇ ਜਾਂ ਹੋਰ, ਸਾਡੇ ਕੋਲ ਤਾਂ ਹੈ ਨਹੀਂ ਕੋਈ, ਸਾਡੇ ਪਰ ਤਾਂ ਜਦੇ ਪਰਚਾ ਹੋ ਜਾਣਾ, ਠੀਕ ਹੈ ਨਾ ਜੀ।
ਠੀਕ ਹੈ।
ਅਸੀਂ ਤਾਂ ਅਸੀਂ ਅੱਜ ਈਓ ਸਾਹਿਬ ਤੇ ਹੋਰ ਅਧਿਕਾਰੀਆਂ ਨੂੰ ਤੇ ਪ੍ਰਧਾਨ ਜੀ ਤਾਂ ਚੱਲ ਵਿੱਚੇ ਆ, ਪੰਦਰਾਂ ਦਿਨ ਦਾ ਟਾਈਮ ਦਿੱਤਾ, ਰੋਸ ਜ਼ਾਹਰ ਕੀਤਾ ਮਤੇ 'ਚ ਲਿਖ ਕੇ ਰੋਸ ਕਿ ਇਹਦਾ ਹੱਲ ਕੀਤਾ ਜਾਵੇ, ਨਹੀਂ ਤਾਂ ਅਗਲੇ ਹਫਤੇ ਪ੍ਰਧਾਨ ਜੀ ਨੂੰ ਵੀ ਕਹਿ ਦਿੱਤਾ ਵੀ ਹੁਣ ਗੁਣ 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 ਕਰਨਾ ਛੱਡੋ, ਹੁਣ ਰਹਿ ਗਿਆ ਟਾਈਮ ਛੇ ਮਹੀਨੇ, ਬਹੁਤੀ ਨਹੀਂ ਸਾਡੇ ਕੋਲ ਨਰਕ ਚੱਲ ਹੁੰਦਾ, ਇੱਥੇ ਫਿਰੀ ਜਾਣਾ। ਆ ਜਿਹੜਾ ਮੇਨ ਇੰਪੋਰਟੈਂਟ ਹੈ, ਅੱਜ ਜਿਹੜਾ ਅਸੀਂ ਵਿਕਾਸ ਦੇ ਕੰਮਾਂ ਨੂੰ ਡਿਸਕਸ ਕਰਨ ਲਈ ਲਿਆਂਦਾ ਸੀ, ਉਹ ਮਤਾ ਪਾਸ ਕੀਤਾ। ਮਤੇ 'ਚ ਅਸੀਂ ਰੋਸ ਜ਼ਾਹਰ ਕੀਤਾ, ਸਖਤ ਸ਼ਬਦ ਤਾਂ ਨਹੀਂ ਵਰਤੇ ਕਿ ਅਸੀਂ ਕੰਮ ਕਰਾਉਣਾ ਚਾਹੁੰਦੇ ਸ਼ਹਿਰ ਦੇ, ਸਖਤ ਸ਼ਬਦ ਇਸ ਲਈ ਨਹੀਂ, ਸਖਤ ਅਗਲੇ 'ਚ ਵਰਤ ਵੀ ਦਵਾਂਗੇ। ਰੋਸ ਜ਼ਾਹਰ ਕੀਤਾ ਐਮਸੀ ਸਾਹਿਬਾਨ ਵੱਲੋਂ, ਹਾਊਸ ਵੱਲੋਂ, ਫੁੱਲ ਵੱਲੋਂ, ਵਿੱਚੇ ਬੀਜੇਪੀ ਦੇ ਭਰਾ ਸੀ ਜਾਂ ਜਿਹੜੇ ਵੀ ਹੋਰ ਆਜ਼ਾਦ, ਸਾਡੇ ਸਾਰੇ ਕਾਂਗਰਸੀ ਸੀ ਸਤਾਰਾਂ, ਉਹਨਾਂ ਨੇ ਰੋਸ ਜ਼ਾਹਰ ਕੀਤਾ ਕਿ ਪੰਦਰਾਂ ਦਿਨ ਦਾ ਟਾਈਮ ਦਿੱਤਾ ਅਫਸਰ ਸਾਹਿਬਾਨਾਂ ਨੂੰ ਕਿ ਜਾਂ ਤਾਂ ਇਹ ਤੇ ਕਾਰਵਾਈ ਕਰਕੇ ਕੰਮ ਕਰਾਓ ਸ਼ੁਰੂ, ਨਹੀਂ ਤਾਂ ਪਹਿਲੇ ਹਫਤੇ, ਹਾਂ ਕੋਈ ਪਹਿਲੇ ਦੀ ਬਜਾਏ ਦੂਜਾ ਹੋ ਸਕਦਾ, ਕੋਈ ਕੋਈ ਕਹਿਣ ਦਾ ਮਤਲਬ ਕੋਈ ਮੀਂਹ ਆ ਜਾਂ ਕਿਣੀ ਆ ਜਾਂ ਕੋਈ ਕੁਛ ਆ ਜਾਂ ਕੋਈ ਕੋਈ ਪ੍ਰਧਾਨ ਬਾਹਰ ਹੈ, ਈਓ ਸਾਹਿਬ ਬਾਹਰ ਹੈ, ਉਹ ਅਲੱਗ ਗੱਲ ਹੈ। ਕਿਉਂਕਿ ਮੈਂ ਤੁਹਾਨੂੰ ਦੱਸਾਂ, ਹਾਊਸ ਦੀ ਮੀਟਿੰਗ ਪੰਦਰਾਂ ਦਿਨ ਬਾਅਦ, ਪੰਦਰਾਂ ਮੀਨ ਕੀ ਵੀਹ ਵੀ ਹੋ ਸਕਦੇ, ਪੰਦਰਾਂ ਵੀ ਹੋ ਸਕਦੇ, ਦਸ ਵੀ ਹੋ ਸਕਦੇ।
ਧਰਨਾ ਧਰਨਾ ਦਿੱਤਾ ਜਾਊਗਾ ਜਾਂ ਕੀ ਹੋਊਗਾ? ਪੰਦਰਾਂ ਦਿਨ ਬਾਅਦ, ਫਲੈਕਸੀਬਿਲਟੀ।
ਹਫਤੇ ਦੇ ਅਮ, ਸਤੰਬਰ ਦੇ ਪਹਿਲੇ ਹਫਤੇ 'ਚ ਮੀਟਿੰਗ ਕਾਲ ਕਰੋ, ਮੀਟਿੰਗ ਕਾਲ ਕਰਕੇ ਫਿਰ ਅਸੀਂ ਸਖਤ ਮਤਾ ਪਾਵਾਂਗੇ। ਉਹ ਤੋਂ ਬਾਅਦ ਆਨਰੇਬਲ ਹਾਈ ਕੋਰਟ ਜਾਣ ਦੀ ਸਲਾਹ ਹੈ, ਪਰ ਅਸੀਂ ਜਾਣਾ ਕਿਉਂ ਨਹੀਂ ਚਾਹੁੰਦੇ? ਕਿਉਂਕਿ ਜਦੋਂ ਅਸੀਂ ਕੋਰਟ ਦੇ ਵਿੱਚ ਜਾਣਾ ਹੈ, ਉਦੋਂ ਦਾ ਇਹ ਕੀ ਹੁੰਦਾ ਵੀ ਅੱਜ ਕੇਸ ਪਾਇਆ ਤਾਂ ਮਹੀਨੇ ਦਾ ਨੋਟਿਸ ਹੋ ਜਾਣਾ, ਫਿਰ ਰਿਪਲਾਈ ਹੋ ਜਾਣਾ, ਫਿਰ ਡਿਪਾਰਟਮੈਂਟ ਨੇ ਕਹਿਣਾ ਮਿਲਿਆ ਨਹੀਂ, ਐਨੇ ਟਾਈਮ ਲੰਘ ਜਾਣਾ, ਬਈ ਨੰਗਲ ਵਾਸੀ ਖਤਮ ਹੋ ਜਾਣੇ। ਅੱਜ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸਰਬਸੰਮਤੀ ਨਾਲ ਹਾਊਸ ਨੇ ਕਿ ਜਿਹੜੇ ਵਿਕਾਸ ਦੇ ਕੰਮ ਨਹੀਂ ਕੀਤੇ ਜਾ ਰਹੇ, ਸਰਕਾਰ ਦੇ ਦਬਾਅ ਸਨ, ਸਤਿਕਾਰਯੋਗ ਮੰਤਰੀ ਸਾਹਿਬ ਦੇ ਦਬਾਅ ਸਨ, ਹਰਜੋਤ ਸਿੰਘ ਬੈਂਸ ਜੀ ਦੇ, ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜੀ ਇਹ ਰੋਸ ਕੀ ਕਰ ਰਿਹਾ ਹਾਊਸ ਪ੍ਰਗਟ, ਸਾਰਾ ਫੁੱਲ ਹਾਊਸ, ਕਿ ਲੋਕ ਤੰਗ ਹੈ, ਲੋਕਾਂ ਦਾ ਸ਼- ਵੀ ਬਿਮਾਰੀਆਂ ਫੈਲ ਜਾਣੀਆਂ ਸਾਡੇ ਸ਼ਹਿਰ 'ਚ, ਹੋਰ ਤਾਂ ਕੁਛ ਨਹੀਂ, ਵੀ ਜੇ ਸਫਾਈ ਦੀ ਪ੍ਰੋਬਲਮ ਹੈ, ਜਿਵੇਂ ਆ ਅੱਜ ਸੀ ਸਾਰੇ, ਇੱਕ ਮਿੰਟ ਜੀ, ਅੱਜ ਸਾਰੇ ਮਤੇ ਸੀ, ਕਈ ਤਾਂ ਸਾਡੇ ਕੋਲ ਦਵਾਈਆਂ ਖ- ਖਰੀਦਣ ਲਈ ਵੀ ਪੈਸੇ ਨਹੀਂ ਸੀ, ਜਿਹੜੇ ਆਊਟਸੋਰਸਿੰਗ ਦੇ ਮੁਲਾਜ਼ਮ ਹੈ, ਜਿਨ੍ਹਾਂ ਦੇ ਅਸੀਂ ਅੱਜ ਇੱਕ ਕੰਟਰੈਕਟ ਇੱਕ ਇੱਕ ਸਾਲ ਦਾ ਵਾਧਾ ਕੀਤਾ, ਜਾਂ ਕੋਈ ਡਰਾਈਵਰ ਹੈ। ਹੁਣ ਮੇਰੇ ਵਰਗੇ ਭਰਾ ਕਈ, ਮੈਂ ਸਾਰਿਆਂ ਦਾ ਸਤਿਕਾਰ ਹੈ ਜਿੰਨੇ ਪ੍ਰੈਸ ਵਾਲੇ, ਮੈਂ ਕਿਸੇ ਨੂੰ ਟੌਂਚ ਕਰਕੇ ਨਹੀਂ ਕਿ ਮੰਨ ਲਓ ਕੋਈ ਤੁਸੀਂ ਸਾਨੂੰ ਕੁਐਸਚਨ ਪੁੱਛ ਲੈਣੇ, ਗਰੇਵਾਲ ਸਾਹਿਬ ਪੁੱਛ ਲੈਣੇ ਵੀ ਆਹ ਧਾਰਾ ਕਿਉਂ ਲਾਈ, ਉਹ ਇਸ ਲਈ ਲਾਣੀ ਪੈਂਦੀ ਕਿ ਤਨਖਾਹਾਂ ਬੰਦ ਹੈ ਜੀ, ਕਿੱਥੋਂ ਦਈਏ। ਆ ਕੱਲ ਵੀ ਅੱਜ ਵੀ ਸਫਾਈ ਸੇਵਕ ਭਰਾ ਵਿਚਾਰੇ ਧਰਨਾ ਦੇ ਕੇ ਗਏ ਈਓ ਸਾਹਿਬ ਦੇ ਖਿਲਾਫ, ਕੀ ਕਹਿੰਦੇ ਵੀ ਸਾਡੀਆਂ ਜਿਹੜੀਆਂ ਵਰਦੀਆਂ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਉਹ ਹਾਊਸ ਕੋਲ ਪਾਵਰ ਨਹੀਂ, ਸਾਰੇ ਕੰਮ ਰੋਕ ਲਏ। ਉਹ ਤੋਂ ਬਾਅਦ ਵੀਹ ਹਜ਼ਾਰ ਰੁਪਈਆ ਅਸੀਂ ਆਊਟਸੋਰਸਿੰਗ ਮੁਲਾਜ਼ਮਾਂ ਦਾ ਕਿਹਾ ਸੀ, ਚਾਹੇ ਉਹ ਸਕੂਲ ਟੀਚਰ ਹੈ, ਖਾਸ ਕਰਕੇ ਸਫਾਈ ਸੇਵਕ ਭਰਾ, ਮੈਂ ਕੋਈ ਉਹਨੂੰ ਟਾਰਗੇਟ ਕਰਕੇ ਨਹੀਂ ਕਹਿ ਰਿਹਾ ਉਸ ਗਰੁੱਪ ਨੂੰ, ਕਿਉਂਕਿ ਉਹਨਾਂ ਦਾ ਹਾਰਡ ਵਰਕ ਹੈ, ਬਹੁਤ ਹਾਰਡ ਵਰਕ ਹੈ। ਸਵੇਰੇ ਸੱਤ ਤੋਂ ਲੈ ਕੇ ਜਿਹੜਾ ਕੰਮ ਅਸੀਂ ਦੂਰੋਂ ਬਦਬੂ ਤੋਂ ਬਚਦੇ ਜਾਂਦੇ, ਉਹ ਵਿਚਾਰੇ ਉਹਦੇ ਨਾਲ ਲੜਾਈ ਲੜਦੇ ਸਾਫ਼ ਕਰਨ ਦੀ। ਅਸੀਂ ਕਿਹਾ ਸੀ ਕਿ ਵੀਹ ਹਜ਼ਾਰ ਰੁਪਈਆ ਚੰਡੀਗੜ੍ਹ ਦੇ ਡੀਸੀ ਰੇਟਾਂ ਤੇ ਦਿੱਤਾ ਜਾਵੇ, ਸਾਡੀ ਕੌਂਸਲ ਨੇ ਦੇਣਾ ਨਾ, ਸਰਕਾਰ ਨੇ ਤਾਂ ਨਹੀਂ ਦੇਣਾ। ਉਹ ਵੀ ਮਤਾ ਹਜੇ ਤੱਕ ਨਹੀਂ ਪਾਸ ਕੀਤਾ ਗਿਆ। ਜਿਹੜਾ ਟੋਲ ਦਾ ਰੈਸੀਪ੍ਰੋਕਲ ਆਇਆ ਸੀ, ਹਜੇ ਉਹਦੀ ਵੀ ਮੈਂ ਸੀਐਮ ਸਾਹਿਬ ਨੂੰ ਚਿੱਠੀ ਲਿਖੀ, ਉਹ ਤੇ ਫਿਰ ਸੀਐਮ ਸਾਹਿਬ ਤੋਂ ਇੱਥੇ ਆਇਆ ਕਿ ਦੱਸੋ, ਡਿਟੇਲ ਰਿਪੋਰਟ ਦਿਓ। ਉਹ ਵੀ ਕੋਈ ਨਹੀਂ ਪਾਸ ਕੀਤਾ ਗਿਆ।
ਪੰਮਾ ਜੀ, ਜਿਹੜਾ ਵੀਹ ਹਜ਼ਾਰ ਰੁਪਏ ਦੀ ਤੁਸੀਂ ਗੱਲ ਕੀਤੀ ਹੈ, ਕਦ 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 ਪਾਇਆ ਗਿਆ ਹੈ ਮਤਾ?
ਮੈਂ ਲਾਸਟ ਮੈਂ ਸਮ ਅਪ ਸਮ ਕਿਹੜਾ ਜੀ?
ਕਦ ਪਾਇਆ ਗਿਆ ਹੈ? ਵੀਹ ਹਜ਼ਾਰ ਮੁਲਾਜ਼ਮਾਂ ਨੂੰ ਦਿੱਤਾ ਜਾਵੇ ਇਹ ਮਤਾ ਚਾਰ ਸਾਲ, ਸਾਢੇ ਚਾਰ ਸਾਲ ਹੋ ਗਏ ਸਾਡੇ।
ਹੁਣ ਤੋਂ ਸੱਤ ਅੱਠ ਮਹੀਨੇ, ਸੱਤ ਅੱਠ ਮਹੀਨੇ ਹੋ ਗਏ। ਨਹੀਂ ਨਹੀਂ ਜੀ, ਨਹੀਂ, ਨੋ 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 ਨੋ। ਮੇਰੀ ਉਹ ਪਹਿਲਾਂ ਮੇਰੀ ਬੇਨਤੀ ਬੇਨਤੀ ਪਹਿਲਾਂ ਅਸੀਂ ਇੱਕ ਮਿੰਟ।
ਆਪਾਂ ਪਹਿਲਾਂ ਕਿਉਂ ਨਹੀਂ ਕਰੀਆਂ ਇਹ ਚੀਜ਼ਾਂ? ਜਾਂਦੇ ਟਾਈਮ ਅਗਰ ਆਪਾਂ ਇਸ ਤਰ੍ਹਾਂ ਦੇ ਕੰਮ ਕਰੀਏ,
ਪਹਿਲਾਂ ਸਤਿਕਾਰਯੋਗ ਦੀਕਸ਼ਿਤ ਜੀ, ਹਰ ਕੰਮ ਪਹਿਲਾਂ ਨਹੀਂ ਹੁੰਦਾ, ਜਿਹੜੀ ਵਾਰੀ ਆਈ ਹੁੰਦੀ, ਜਦੋਂ ਆਇਆ ਉਦੋਂ ਹੀ ਚੰਗਾ ਹੁੰਦਾ।
ਮਤਲਬ ਵੀਹ ਹਜ਼ਾਰ ਹੁਣ ਲਾਸਟ ਵਿੱਚ ਦੇਣਾ, ਪਹਿਲਾਂ ਚਾਰ ਸਾਲ ਉਹਨਾਂ ਦਾ ਹੱਕ ਨਹੀਂ ਸੀਗਾ?
ਲਾਸਟ ਨਹੀਂ, ਸਾਲ ਹੋ ਗਿਆ, ਕਿਸੇ ਕੌਂਸਲ ਨੇ ਨਹੀਂ ਦਿੱਤਾ, ਅਸੀਂ ਉਹ ਸ਼ੁਰੂਆਤ ਕੀਤੀ।
ਜਿਹੜੇ ਇਹ ਕੰਮ ਰੋਕੇ ਗਏ ਆ, ਕਿਤੇ ਨਾ ਕਿਤੇ ਇਹ ਰੋਲਾ ਇਸ ਗੱਲ ਦਾ ਮਿਸਯੂਜ਼ ਆਫ ਫੰਡ ਦਾ, ਉਹਦੇ ਬਾਰੇ ਵੀ ਜਰਾ ਕਲੀਅਰ ਕਰ ਦਿਓ ਵੀ ਕਿਆ ਹੈ।
ਹਾਂ, ਮੈਂ ਮੈਂ ਕੀ ਬੋਲਿਆ? ਮੈਂ ਜਾਂ ਠੰਡੇ ਹੋ ਕੇ ਪ੍ਰੈਸ ਕਾਨਫਰੰਸ ਕਰੂੰ। ਜਿਹੜੇ ਕੰਮ ਰੋਕੇ ਗਏ, ਮਿਸਯੂਜ਼ ਆਫ ਫੰਡਸ, ਐਮਸੀਆਂ ਨੇ ਸਾਈਨਾਂ ਨੇ ਚੈੱਕ ਇਸ਼ੂ ਹੋਣੇ, ਅਫਸਰਾਂ ਦੇ ਸਾਈਨਾਂ ਨੇ ਹੋਣੇ, ਡਾਇਰੈਕਟਰ ਲੋਕਲ ਬਾਡੀ ਨੇ ਕਰਨਾ, ਸੁਪਰਵਿਜ਼ਨ ਹੈ।
ਵਾਰਡ ਦਾ ਵਾਰਡ ਦਾ ਕੰਮ ਐਮਸੀ ਦੇਖਦਾ।
ਨੋ, ਵਾਰਡ ਦਾ ਕੰਮ ਐਮਸੀ, ਉਹ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣ ਲਓ।
ਵਾਰਡ ਦਾ ਜਿਹੜੇ ਵਾਰਡ ਦਾ ਤੁਸੀਂ ਡਿਮਾਂਡ ਆਉਂਦੇ ਹੋ ਨਾ,
ਵਾਰਡ ਦਾ ਕੰਮ ਐਮਸੀ ਨਹੀਂ ਦੇਖਦਾ, ਆਪਣੇ ਵਾਰਡ ਦਾ ਏਜੰਡੇ 'ਚ ਕੰਮ ਐਮਸੀ ਲਿਆਂਦਾ ਔਰ ਸਾਰੀਆਂ ਪਾਵਰਾਂ ਸਾਡੇ ਕੋਲ, ਐਗਜ਼ੀਕਿਊਟਿੰਗ ਦੀ ਕੋਈ ਪਾਵਰ ਨਹੀਂ ਹੈ।
ਕੋਈ ਬੰਦਾ ਕਿਸੇ ਤਰੀਕੇ ਦਾ ਕੰਮ ਕਰਕੇ ਚਲਾ ਜਾਵੇ, ਐਮਸੀ ਕੋਈ ਨਹੀਂ ਦੇਖ ਰੇਖ ਕਰੂਗਾ ਉਹਦੇ ਲਈ?
ਨੋ, ਐਮਸੀ ਨਹੀਂ ਜ਼ਿੰਮੇਵਾਰ। ਮੇਰੀ ਗੱਲ ਸੁਣ ਲਓ ਇੱਕ, ਐਮਸੀ ਨਹੀਂ ਜ਼ਿੰਮੇਵਾਰ। ਐਮਸੀ ਕੋਲ ਲੈਬੋਰਟਰੀ ਨਹੀਂ ਘਰ ਚਲਾਈ ਹੋਈ ਵੀ ਮਟੀਰੀਅਲ ਚੈੱਕ ਕਰਨਾ। ਡਿਪਾਰਟਮੈਂਟ ਨੂੰ ਹਜ਼ਾਰਾਂ ਬੰਦਾ ਜਿਹੜਾ ਲਾਇਆ ਵਾ, ਉਹ ਕਾਹਦੇ ਲਈ ਹੈ? ਸੀਬੀਓ ਕਾਹਦੇ ਲਈ ਹੈ? ਜੇਈ ਕਾਹਦੇ ਲਈ ਹੈ? ਐਸਡੀਓ ਕਾਹਦੇ ਲਈ ਹੈ? ਸੁਪਰਵਾਈਜ਼ਰ ਕਾਹਦੇ ਲਈ ਹੈ? ਉਹ ਉਹਨਾਂ ਨੇ ਦੇਖਣਾ, ਉਹ ਅਸੀਂ ਨਹੀਂ ਦੇਖਣਾ ਕੰਮ ਤੁਹਾਡਾ। ਅਸੀਂ ਕੋਈ ਕੰਮ ਨਹੀਂ ਹੈ, ਸਾਡੇ ਕੋਲ ਪਾਵਰ ਵੀ ਨਹੀਂ ਹੈ। ਜੇ ਅਸੀਂ ਕਿਸੇ ਦਾ, ਇੱਕ ਗੱਲ ਮੇਰੀ ਹੋਰ ਸੁਣ ਲਓ, ਅਸੀਂ ਜੇ ਕਿਸੇ ਠੇਕੇਦਾਰ ਦਾ ਕੰਮ ਦੇ ਵਿੱਚ ਕੋਈ ਕਿੰਤੂ ਪਰੰਤੂ ਕਰਨ ਦੀ ਵੀ ਪਾਵਰ ਨਹੀਂ ਹੈ ਸਾਡੇ ਕੋਲ। ਅਫਸਰ ਨੇ ਦੇਖਣਾ ਸੀ, ਅਫਸਰ ਨੂੰ ਆ ਕੇ ਕਹਿਣਾ ਵੀ ਭਾਈ ਆ ਕੀ ਹੋ ਰਿਹਾ। ਮੇਰੀ ਇੱਕ ਬੇਨਤੀ ਹੋਰ ਸੁ- ਮੇਰੀ ਬੇਨਤੀ ਦਾ ਮੇਰੀ ਬੇ- ਮੇਰੀ ਬੇਨਤੀ, ਨੋ ਨੋ ਨੋ, ਸਾਡੇ ਕੋਲ ਕਿਹੜੀ ਪਾਵਰ ਹੈ?
ਅਗਰ ਠੇਕੇਦਾਰ ਮਾੜਾ ਕੰਮ ਕਰੇਗਾ, ਤੁਸੀਂ ਉਹਦੀ ਪੇਮੈਂਟ ਰੋਕ ਸਕਦੇ ਹੋ, ਤੁਸੀਂ ਕਹਿ ਸਕਦੇ ਹੋ ਵੀ ਮੇਰੀ ਤਸੱਲੀ।
ਸਰਕਾਰ ਕੋਲ ਪਾਵਰ ਹੈ, ਸਤਿਕਾਰਯੋਗ ਮੰਤਰੀ ਸਾਹਿਬ ਕੋਲ, ਡਾਇਰੈਕਟਰ ਲੋਕਲ ਬਾਡੀ ਕੋਲ, ਸੀਐਮ ਕੋਲ। ਅਸੀਂ ਕੁਝ ਨਹੀਂ ਹੈ। ਅਸੀਂ ਤਾਂ ਤੁਹਾਡਾ ਇੱਥੇ ਮੈਸੇਜ ਇੱਥੇ ਦੇ ਦੇਣੇ ਲੋਕਾਂ ਦਾ ਵੀ ਸਾਡੀ ਗਲੀ ਬਣਾ ਦਿਓ ਜੀ। ਗਲੀ ਤੱਕਰ ਸਾਡਾ ਮਤਾ ਪਾਸ ਕਰਾਉਣ ਦੀ ਜੇ ਸਾਡੀ ਪਾਵਰ ਹੁੰਦੀ ਤਾਂ ਸਾਡੇ ਪਾਸ ਕੀਤੇ ਹੋਏ ਮਤੇ ਸਾਲ-ਸਾਲ ਨਾ ਰੁਕਦੇ। ਜੇ ਸਾਡੀ ਪਾਵਰ ਹੁੰਦੀ, ਅਸੀਂ ਕਿਸੇ ਠੇਕੇਦਾਰ ਨੂੰ ਇਹ ਨਹੀਂ ਕਹਿ ਸਕਦੇ ਇਹ ਕੰਮ ਕਿਉਂ ਕਰਦਾ। ਅਸੀਂ ਕਿਸੇ ਮੁਲਾਜ਼ਮ ਨੂੰ ਨਹੀਂ ਕਹਿ ਸਕਦੇ ਕਿ ਤੂੰ ਡਿਊਟੀ ਇੱਥੇ ਦੀ ਬਜਾਏ ਇੱਥੇ ਕਰ। ਇਹ ਹਾਊਸ ਹੈ, ਜਿੰਨੀਆਂ ਕਿ ਲਿਮਟਿਡ ਪਾਵਰਸ ਹੈ, ਅਸੀਂ ਉਹੀ ਵਰਤਣਾ। ਕੱਲ ਨੂੰ ਤੁਹਾਡੇ ਵਰਗਾ ਭਰਾ ਇੱਕ ਮੁਲਾਜ਼ਮ ਚਲੇ ਜਾਂਦਾ ਵੀ ਇਹਨੇ ਮੇਰੇ ਕੰਮ 'ਚ ਰੋਕ ਪਾਈ। ਇਸ ਕਰਕੇ ਸਾਡਾ ਕਿਸੇ ਦੇ ਕੰਮ 'ਚ ਕੋਈ ਦਖਲ ਨਹੀਂ, ਕੋਈ ਅਸੀਂ ਇੰਸਪੈਕਟਿੰਗ ਕਮੇਟੀ ਦੇ ਮੈਂਬਰ ਨਹੀਂ ਹੈ, ਅਥਾਰਟੀ ਅਫਸਰ ਸਾਹਿਬਾਨ ਹੈ।
ਇਹ ਡਾਕਟਰ ਸੰਜੀਵ ਗੌਤਮ ਨਾਲ ਅੱਜ ਮੇਰੀ ਗੱਲ ਹੋਈ, ਉਹ ਕਹਿੰਦੇ ਅਸੀਂ ਜਿਹੜਾ ਪਾਣੀ, ਬਿਜਲੀ, ਜ਼ਰੂਰੀ ਰਿਪੇਅਰ, ਉਹਦੇ 'ਚ ਸਾਡਾ ਕੋਈ ਦਖਲ ਨਹੀਂ, ਉਹ ਕੌਨ- ਅਹ ਚ
ਹਾਂਜੀ, ਬਿਜਲੀ ਦਾ ਵੀ ਰੁਕ ਗਿਆ ਹੋਇਆ ਜੀ ਇੱਕ ਕੰਮ, ਉਹ ਗੱਲਾਂ ਹੀ ਬਹੁਤ ਮਾਰਦੇ। ਉਹ ਤਾਂ ਹੁਣ ਮੇਰੇ ਬਾਰੇ ਵੀ ਬਹੁਤ ਪੁੱਠਾ ਸਿੱਧਾ ਕਹਿੰਦੇ, ਮਲਬਾ ਵੀ ਉਹਨਾਂ ਨੇ ਚੱਕਤਾ ਵਾ, ਦੁਸਹਿਰਾ ਵੀ ਮਨਾ ਲਿਆ ਵਾ ਉਹਨਾਂ ਨੇ, ਸਵਿਮਿੰਗ ਪੂਲ ਵੀ ਬਣ ਗਏ ਵੀ। ਉਹ ਵੀ ਇਹ ਸਾਨੂੰ ਪੁੱਛਦੇ ਸਾਡੇ ਭਰਾ ਕਿ ਹਜੇ ਤੱਕ ਚਾਰ ਸਾਲ ਸਵਿਮਿੰਗ ਪੂਲ ਨੂੰ ਵੀ ਸੁਣਦੇ ਨੂੰ ਅਸੀਂ ਪੰਦਰਾਂ ਸਾਲ ਹੋ ਗਏ, ਹੁਣ ਚਾਰ ਸਾਲ ਜਦ ਦੇ ਸਰਕਾਰ ਆਈ ਸਵਿਮਿੰਗ ਪੂਲ ਬਣਨਾ ਜੀ, ਹਜੇ ਤੱਕ ਤਾਂ ਸਾਨੂੰ ਦੇਖਿਆ ਨਹੀਂ। ਸਗੋਂ ਦੁਸਹਿਰਾ ਵੀ ਰੋਕਤਾ ਇਸ ਵਾਰ ਦਾ, ਚੰਗਾ ਸਵਿਮਿੰਗ ਪੂਲ ਬਣਾਇਆ, ਸਾਲ ਚ ਚਾਰ ਮਹੀਨੇ ਬਾਅਦ ਬਣਾ ਲੈਂਦੇ, ਦੁਸਹਿਰਾ ਵੀ ਰੋਕਤਾ।
ਉਹਨਾਂ ਦਾ ਚਾਰਜ ਇਹ ਸੀ ਵੀ ਜਿਹੜੇ ਅ, ਜ਼ਰੂਰੀ ਆ ਅਸੀਂ ਉਹ ਨਹੀਂ ਰੋਕੇ, ਪਰ ਜਿਹੜਾ ਬਾਕੀ ਦਾ ਜ਼ਰੂਰੀ ਨਹੀਂ ਰੋਕੇ, ਪਰ ਜਿਹੜਾ ਗੈਰ ਜ਼ਰੂਰੀ ਸੀ ਉਹ ਅਸੀਂ।
ਨਹੀਂ, ਉਹਨੂੰ ਉਹਨੂੰ ਪੁੱਛੋ, ਉਹਨੂੰ ਪੁੱਛੋ, ਉਹਨਾਂ ਨੂੰ ਪੁੱਛੋ, ਇਹਨਾਂ ਨੂੰ ਛੱਡੋ। ਮੰਤਰੀ ਸਾਹਿਬ ਐ ਛਾਤੀ ਤੇ ਮਾਰ ਕੇ ਗਏ ਮੈਂ ਰੋਕੇ, ਇੱਕ ਗੱਲ। ਦੂਜੀ ਗੱਲ, ਉਹਨਾਂ ਨੂੰ ਪੁੱਛੋ ਵੀ ਖਵਾਜਾ ਮੰਦਰ ਨੂੰ ਜਾਣ ਦੀ ਸੜਕ ਨੂੰ ਮੈਂ ਲੰਘਦਾ ਉੱਥੋਂ?
ਉਹਨਾਂ ਨੂੰ ਪੁੱਛੋ ਵੀ ਜਿਹੜੀ ਮੰਡੀ ਨੂੰ ਲੋਕ ਜਾਂਦੇ ਪੈਦਲ, ਜਿੱਥੇ ਇੱਕ ਇੱਕ ਫੁੱਟ ਦੇ ਟੋਏ, ਮੈਂ ਲੰਘਦਾ? ਉਹਨਾਂ ਨੂੰ ਇਹ ਪੁੱਛੋ ਵੀ ਆਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੀ ਜਿਹੜੀ ਰੋਡ ਹੈ ਨੰਗਲ ਤੋਂ ਲੈ ਕੇ ਦੋ ਦੋ ਫੁੱਟ ਦੇ ਟੋਏ, ਪੁੱਛੋ ਮੈਂ ਰੋਕੇ ਵੇ? ਉਹਨਾਂ ਨੂੰ ਪੁੱਛੋ ਵੀ ਜਿਹੜੇ ਰੇਨੀ ਸ਼ੈਲਟਰ ਕਿਆ ਜ਼ਰੂਰੀ ਨਹੀਂ ਹੈ? ਉਹਨਾਂ ਨੂੰ ਇਹ ਪੁੱਛੋ। ਉਹਨਾਂ ਨੂੰ ਪੁੱਛੋ ਵੀ ਸ਼ਮਸ਼ਾਨ ਘਾਟਾਂ ਦੀਆਂ ਬਣਦੀਆਂ ਦੀਵਾਰਾਂ ਜ਼ਰੂਰੀ ਨਹੀਂ ਹੈ? ਉਹਨਾਂ ਨੂੰ ਪੁੱਛੋ ਖਵਾਜਾ ਮੰਦਰ ਨੂੰ ਜਿਹੜੀ ਸੜਕ ਜਾਂਦੀ, ਉਹਦੀ ਜਿਹੜੀ ਐਮਬੈਂਕਮੈਂਟ ਹੈ, ਜਿੱਥੇ ਨਾਲਾ ਹੈ, ਜਿੱਥੇ ਲੋਕਾਂ ਦੇ ਘਰ ਹੈ, ਜਿੱਥੇ ਜਿਮ ਹੈ, ਕੀ ਉਹਨੂੰ ਬਣਾਉਣਾ ਜ਼ਰੂਰੀ ਨਹੀਂ ਹੈ? ਜਿਹੜਾ ਬੰਦਾ ਆਪ ਕਰਪਟ ਹੁੰਦਾ, ਉਹਨੂੰ ਦੂਜੇ ਤੇ ਸ਼ੱਕ ਹੁੰਦਾ ਵੀ ਇਹਨੇ ਖਾ ਗਿਆ ਸਾਰਾ ਕੁਝ। ਇਸ ਕਰਕੇ ਉਹਨਾਂ ਨੂੰ ਕਹੋ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਮੰਤਰੀ ਸਾਹਿਬ ਨੂੰ ਵੀ ਆ ਪਤਾ ਨਹੀਂ ਦੋ ਸਾਲ ਬਾਅਦ ਕਿਹਦੀ ਆ ਜਾਣੀ, ਅਸੀਂ ਤਾਂ ਚੱਲ ਰਹਿੰਦੇ ਆਪੋਜੀਸ਼ਨ 'ਚ ਹੈ, ਠੀਕ ਹੈ ਨਾ? ਉਹਨੂੰ ਕਹੋ ਸਰਕਾਰਾਂ ਆਉਂਦੀਆਂ ਜਾਂਦੀਆਂ, ਲੋਕਾਂ ਦਾ ਭਲਾ ਕਰਨ ਲਈ ਤੁਹਾਨੂੰ ਬਣਾਇਆ ਸੀ ਕਿਸੇ ਨੇ। ਕਹਿੰਦੇ ਸੀ ਬਦਲਾਅ ਆ ਗਿਆ ਆ, ਬਹੁਤ ਤਕੜਾ ਬਦਲਾਅ ਆ ਗਿਆ, ਨੱਚੀ ਫਿਰਦੇ ਸਾਰੇ ਲੋਕ, ਇਹ ਬਹੁਤ ਤਕੜਾ ਬਦਲਾਅ ਆ ਗਿਆ ਵਾ, ਬੋਲਦੇ ਹੀ ਨਹੀਂ ਖੁਸ਼ੀਆਂ 'ਚ।
ਪੰਮਾ ਜੀ ਪੰਮਾ ਜੀ ਸਾਰਾ ਸਿਸਟਮ ਤਾਂ ਕੋਲੈਪਸ ਕਰ ਗਿਆ। ਪਹਿਲੀ ਵਾਰੀ ਦੇਖਿਆ ਵੀ ਨਾਲੇ ਟੁੱਟ ਗਏ। ਕਦੀ ਤੁਸੀਂ ਸਫਾਈਆਂ ਤੁਸੀਂ ਲੋਕਾਂ ਨੇ ਕਿਸੇ ਨੂੰ ਕਿਹਾ?
ਹਾਂਜੀ,
ਤੁਹਾਡੇ ਕੋਲ ਪੱਕੇ ਮੁਲਾਜ਼ਮ ਹੈਗੇ ਸੌ ਬੰਦੇ, ਜੇਸੀਬੀ ਤੁਹਾਡੇ ਕੋਲ ਆਪਣੀ ਪੱਕੀ ਹੈ ਜਿਨ੍ਹਾਂ ਨੂੰ ਤੁਸੀਂ ਤਨਖਾਹਾਂ ਦਿੰਦੇ। ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਪਾਣੀ ਵੜ ਗਿਆ, ਸਫਾਈਆਂ ਪਹਿਲਾਂ ਕਰਾਉਣੀ ਸੀ। ਐਮਸੀ ਸਾਹਿਬ ਬੈਠੇ ਦੀਪਕ ਨੰਦਾ ਜੀ, ਲਗਾਤਾਰ ਇਹ ਡਿਮਾਂਡ ਕਰਦੇ ਰਹੇ।
ਨਾਲੇ ਤਾਂ ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ ਲਓ,
ਇੱਕ ਹੁਣ ਮੇਰੀ ਗੱਲ ਪੂਰੀ ਹੋਊਗੀ, ਤੁਹਾਡੀ ਕਰਾਂਗੇ। ਦੀਪਕ ਨੰਦਾ ਜੀ ਨੇ ਲਗਾਤਾਰ ਕਿਹਾ ਵੀ ਪਾਣੀ ਜਾ ਸਕਦਾ ਜਾ ਸਕਦਾ ਹੈ, ਇਹਨੂੰ ਸਫਾਈਆਂ ਕਰਵਾ ਲਓ। ਸਫਾਈਆਂ ਤੱਕ ਤਾਂ ਕਰਵਾਉਣ ਦਾ ਕੰਮ ਸਾਡੇ ਨਗਰ ਕੌਂਸਲ ਮੌਜੂਦਾ ਰਿਹਾ।
ਮੇਰੀ ਗੱਲ ਸੁਣੋ ਇੱਕ, ਮੇਰੀ ਗੱਲ ਸੁਣੋ ਇੱਕ, ਨਾਲੇ ਤਾਂ ਭਗਵੰਤ ਮਾਨ ਜੀ ਦੇ ਏਰੀਏ 'ਚ ਘੱਗਰ ਵੀ ਟੁੱਟ ਜਾਂਦੀ, ਟੁੱਟ, ਮੇਰੀ ਗੱਲ ਤਾਂ ਸੁਣ, ਨੰਗਲ ਨਹੀਂ, ਜਿੱਥੇ ਤੁਸੀਂ ਬੋਲਦੇ ਮੈਂ ਉੱਥੇ ਦੀ ਗੱਲ ਕਰ ਰਿਹਾ।
ਨਹੀਂ, ਆਪਾਂ ਨੰਗਲ ਦੀ ਗੱਲ ਕਰੀਏ। ਹੂੰ
ਘੱਗਰ ਵੀ ਟੁੱਟ ਜਾਂਦੀ, ਟੁੱਟ ਤਾਂ ਮਲਾਣਾ ਡੈਮ ਵੀ ਜਾਂਦਾ ਜਦੋਂ ਕੁਦਰਤ ਦੀ ਕਹਿਰ ਅੱਗੇ ਕੁਛ ਦਾ ਨਹੀਂ।
ਨਹੀਂ ਨਹੀਂ ਗੱਲ ਬਦਲਣਾ, ਦੇਖੋ ਨਗਰ ਕੌਂਸਲ ਦਾ ਕੰਮ ਨਗਰ ਸਟੇਟ ਦਾ ਔਰ ਨਗਰ ਕੌਂਸਲ ਕਰੋੜਾਂ ਰੁਪਏ ਦਾ ਬਜਟ ਹੈ ਆਪਣੇ ਕੋਲ।
ਇੱਕ ਗੱਲ ਸੁਣੋ, ਇੱਕ ਗੱਲ ਸੁਣੋ, ਇੱਕ ਗੱਲ, ਇੱਕ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਟੁੱਟ ਤਾਂ ਮੰਡੀ ਰੋਡ ਵੀ ਗਈ ਜਿੱਥੋਂ, ਟੁੱਟ ਤਾਂ ਕੁੱਲੂ ਤੋਂ ਲੈ ਕੇ ਜਿੱਥੇ ਨੈਸ਼ਨਲ ਹਾਈਵੇ ਵੀ ਧੱਸ ਗਿਆ ਸੌ ਸੌ ਫੁੱਟ। ਇਹਦੀ ਗਾਰੰਟੀ ਨਹੀਂ ਹੁੰਦੀ। ਗਾਰੰਟੀ ਇਹ ਹੁੰਦੀ ਕਿ ਜਦ ਤੁਸੀਂ ਪਿਛਲੇ ਦਸੰਬਰ ਦੀ ਕੰਮ ਰੋਕੇ ਹੋਏ, ਜਿਹੜਾ ਨਾਲੇ ਦੀ ਬਰਸਾਤ ਜਿਹੜੀ ਜੂਨ ਚ ਆਣੀ, ਉਹਦਾ ਦਸੰਬਰ ਦਾ ਤੁਸੀਂ ਕੰਮ ਰੋਕਿਆ ਪਰ ਸਫਾਈਆਂ ਦਾ।
ਪੱਕੀ EMPLOYEE ਹੈ, ਪੱਕੀ ਜੇਸੀਬੀ ਹੈ, ਉਹਦੇ ਲਈ ਕੰਮ ਮਨਜ਼ੂਰੀ ਲੈਣ ਦੀ ਗੱਲ ਨਹੀਂ, ਸਫਾਈਆਂ ਅਸੀਂ ਕਰਾਣੀਆਂ ਸੈਮ ਸਿਰ,
ਇੱਕ ਜੇਸੀਬੀ, ਇੱਕ ਜੇਸੀਬੀ ਤੇ ਮੇਰੀ ਗੱਲ ਸੁਣੋ, ਜੇ ਤੁਸੀਂ ਸੌ ਮੁਲਾਜ਼ਮ ਦੱਸੇ, ਹਜੇ ਮੈਨੂੰ ਨਹੀਂ ਪਤਾ ਕੀ ਹੈ, ਤੁਹਾਨੂੰ ਕੌਂਸਲ ਬਾਰੇ ਜ਼ਿਆਦਾ ਪਤਾ ਹੋਣਾ, ਮੈਨੂੰ ਨਹੀਂ ਪਤਾ ਸੌ ਮੁਲਾਜ਼ਮ ਹੈ, ਜੇ ਸੌ ਵੀ ਹੈ, ਉੱਨੀ ਚੌਕਾ ਛਿਹੱਤਰ ਮੁਲਾਜ਼ਮ, ਚਾਰ ਮੁਲਾਜ਼ਮ ਆਉਂਦੇ, ਚਾਰ ਨਹੀਂ ਰੋਕਣਾ ਇੱਕ ਵਾਰ ਦੇ ਨਾਲ।
ਜਿਹੜੇ ਜ਼ਰੂਰੀ ਨਾਲੇ ਸਾਫ਼ ਕਰਨੇ ਜਿੱਥੇ ਪਾਣੀ ਜਾ ਸਕਦਾ ਹੈ,
ਕੋਈ ਗੱਲ ਨਹੀਂ ਹੈ। ਗੱਲ ਇਹ ਹੈ ਵੀ ਜਿਹੜੀ ਆਵਾਜ਼ ਤੁਸੀਂ ਮੇਰੇ ਕੋਲ ਪਹੁੰਚਾ ਰਹੇ, ਉਹ ਮੰਤਰੀ ਸਾਹਿਬ ਤੇ ਭਗਵੰਤ ਮਾਨ ਜੀ ਦੀ ਸਰਕਾਰ ਕੋ ਪਹੁੰਚਾਓ।
ਉਹਨਾਂ ਕੋਲ ਵੀ ਜਾਏਗੀ, ਅਸੀਂ ਤਾਂ ਕਵਰੇਜ ਕਰ ਸਕਦੇ ਹਾਂ ਜਿਹੜੀ ਤੁਹਾਡੀ ਗੱਲ ਹੈ।
ਉਹ ਹਾਂ, ਉਹ ਮੇਰੀ ਗੱਲ ਤਾਂ ਸੁਣ ਲਓ। ਨਹੀਂ ਨਹੀਂ ਨਹੀਂ, ਉਹ ਜਿਹੜਾ ਉਹ ਸਦਨ ਚੋਂ ਲੱਗਦਾ ਵੀ ਉਹ ਜਿੱਥੇ ਉਹ ਲੱਗਦਾ ਵੀ ਪ੍ਰੈਸ ਸਾਰੀ ਗਈ ਹੁੰਦੀ, ਉੱਥੇ ਉੱਥੇ ਪਹੁੰਚਾਓ ਵੀ ਲੋਕਾਂ ਦਾ ਦਰਦ ਦੇਖੋ। ਲੋਕਾਂ ਦਾ ਦਰਦ ਇਹ ਹੈ ਕਿ ਝਾੜੀਆਂ ਕੱਟਣ ਲਈ, ਵੱਢਣ ਦੇ ਲਈ ਸਾਡੇ ਟੈਂਡਰ ਨਹੀਂ ਖੋਲ੍ਹੇ ਗਏ। ਲੋਕ ਕਹਿੰਦੇ ਸੱਪ ਆ ਗਏ, ਲੋਕ ਮਰ ਰਹੇ, ਲੋਕ ਕਹਿੰਦੇ ਨਾਲੇ ਬੰਦ ਹੈ। ਆ ਜਿਹੜਾ ਸ਼ਿਵਾਲਿਕ ਵਾਲਾ ਹੀ ਹੈ, ਇਹਦੇ ਟੈਂਡਰ ਨਹੀਂ ਪਾਸ ਕਰ ਲੈਂਦੇ। ਟੈਂਡਰ ਮੈਂ ਖੋਲਣੇ ਆ ਕੇ ਮੇਰੇ ਸਾਈਨ ਨਾਲ ਹੋਣਾ, ਮੈਂ ਉਦੋਂ ਹੀ ਪਾਸ ਕਰ ਦਿੰਦਾ। ਇਸ ਕਰਕੇ ਸ਼ਹਿਰ ਦੇ ਅਸੀਂ ਪ੍ਰੈਸ ਹੈ, ਚਾਹੇ ਐਮਸੀ ਹੈ, ਚਾਹੇ ਕੋਈ ਡਾਕਟਰ ਹੈ, ਚਾਹੇ ਕੋਈ ਪ੍ਰੋਫੈਸਰ ਹੈ, ਚਾਹੇ ਪੱਤਰਕਾਰ ਸਾਹਿਬਾਨ ਹੈ, ਸ਼ਹਿਰ ਦੇ ਹਿੱਤ ਦੀ ਗੱਲ ਕਰੀਏ ਕਿ ਜਿੱਥੇ ਕੰਮ ਅਸੀਂ ਐਗਜ਼ੀਕਿਊਟਿੰਗ ਅਥਾਰਟੀ ਨਹੀਂ ਹੈ। ਹੋਰ ਸੁਣ ਲਓ, ਇੱਥੇ ਜਿਹੜੇ ਅਧਿਕਾਰੀ ਕੰਮ ਕਰਦੇ, ਮੈਂ ਕਹਿੰਦਾ ਨਾਂ ਨਹੀਂ ਲੈਂਦਾ, ਇਹਨਾਂ ਦੇ ਜ਼ਿਆਦਾ ਨੰਬਰ ਬਣ ਜਾਣੇ ਫਿਰ। ਇਹ ਕਹਿੰਦੇ ਜਿਹਨਾਂ ਅਸੀਂ ਫੋਨ ਕਰੀਏ, ਕਹਿੰਦੇ ਅਸੀਂ ਤਾਂ ਮੰਤਰੀ ਸਾਹਿਬ ਦੇ ਕਹੇ ਤੇ ਕੰਮ ਕਰਨਾ। ਅਧਿਕਾਰੀ ਨਾ ਇਸ ਲਈ ਲੈਂਦਾ, ਉਹਨਾਂ ਨੇ ਫਿਰ ਵੱਡੀ ਤਰੱਕੀ ਹੋ ਜਾਣੀ ਸਾਡੇ ਨਾਲ ਲੈਣਾ। ਆਹ ਤਾਂ ਹਾਲ ਹੈ। ਤੁਸੀਂ ਤਾਂ ਐਮਸੀ ਨੂੰ ਬਣਾਇਆ ਵਾ ਜਿਵੇਂ ਸੀਐਮ ਹੁੰਦੇ ਸੀ।
ਐਮਸੀ ਸਿਰਫ ਗਰੀਬ ਬਣਵਾਣਾ ਹੈ, ਐਮਸੀ ਸਿਰਫ ਲੋਕਾਂ ਦੇ ਘਰਾਂ ਦੀਆਂ ਪ੍ਰੋਬਲਮਸ ਇੱਥੇ ਆ ਕੇ ਜ਼ਿਕਰ ਕਰਦਾ। ਐਮਸੀ ਦਾ ਕੰਮ ਇਹ ਹੈ ਵੀ ਲੋਕਾਂ ਦੀਆਂ ਸਮੱਸਿਆਵਾਂ ਦੱਸਣੀਆਂ, ਮਤੇ ਪਾਸ ਕਰਨੇ। ਅੱਗੇ ਜਿਹੜੇ ਸਤਿਕਾਰਯੋਗ ਅਧਿਕਾਰੀ ਸਾਹਿਬਾਨ ਆ, ਜਿਹੜੀਆਂ ਟੀਮਾਂ ਆ ਅਫਸਰਾਂ ਦੀਆਂ, ਜਿਹੜੀਆਂ ਦੋ ਦੋ ਤਿੰਨ ਤਿੰਨ ਲੱਖ ਤਨਖਾਹਾਂ ਲੈਂਦੀਆਂ, ਉਹਨੇ ਐਗਜ਼ੀਕਿਊਟ ਕਰਨਾ, ਨਾ ਕਿ ਅਸੀਂ ਕਰਨਾ।
ਇਹ ਤਾਂ ਹੁਣੇ ਰੁਕਿਆ ਜੀ ਕੰਮ।
ਸਰ, ਗੱਲ ਸੁਣੋ, ਜਿੱਦਾਂ ਹੁਣ ਤੁ- ਤੁਸੀਂ ਜਿਹੜੀ ਸਟੇਜ ਤੇ ਅੱਜ ਗੱਲ ਕਰ ਰਹੇ, ਸਾਰੀ ਪਿਛਲੀਆਂ ਵੀ ਪ੍ਰੈਸ ਕਾਨਫਰੰਸਿਸ ਅਸੀਂ ਦੇਖੀਆਂ ਤੁਹਾਡੀਆਂ, ਇਹ ਕਿਤੇ ਇਹ ਤਾਂ ਨਹੀਂ ਸਟੇਜ ਆ ਗਈ ਵੀ ਹੁਣ ਇਹ ਵੀ ਡਿਮਾਂਡ ਹੋਣੀ ਚਾਹੀਦੀ ਵੀ ਹਰ ਐਮਸੀ ਕੋਲ ਵੀ ਥੋੜਾ ਬਹੁਤਾ ਕੋਈ ਐਸਾ ਐਮਰਜੈਂਸੀ ਫੰਡ ਵਾਰਡ 'ਚ ਹੋਣਾ ਚਾਹੀਦਾ?
ਹਾਂਜੀ, ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ, ਪਰ ਇੱਥੇ ਦੇ ਲੋਕ ਦੱਸਾਂ ਕਿੱਦਾਂ ਦੇ ਆ, ਕੁਛ ਕੁਛ ਉਹ ਕਹਿੰਦੇ ਇਹ ਵੀ ਖਾ ਕੇ ਸਾਰਾ, ਇਸ ਕਰਕੇ ਸਾਨੂੰ ਨਾ ਦਿਓ ਪੈਸਾ, ਅਸੀਂ ਬਾਹਰ ਦੀ ਜਿਹੜੀ ਆਪ ਆਪੇ ਕਰ ਲੈਣੀ, ਜਿੰਨੇ ਕੋਈ ਸੌ ਦੋ ਸੌ ਦੀ ਟਰਾਲੀ ਪਾਣੀ ਦੀ ਟੈਂਕੀ ਆਪੇ ਮੰਗਾ ਲਈ ਦੀ। ਫਿਰ ਸਾਡੇ ਤੇ ਇਲਜ਼ਾਮ ਲੱਗ ਜਾਣਾ ਵੀ ਆਹ ਦਸ ਹਜ਼ਾਰ ਰੁਪਏ ਦਾ ਹਿਸਾਬ ਦਿਓ ਜੀ, ਕਿੱਥੇ ਖਰਚਾ ਜੀ, ਉਹ ਤਾਂ ਪੈਟਰੋਲੇ ਪਾ ਕੇ ਘੁੰਮਦੇ ਰਹੇ। ਬਾਬਾ ਸਾਨੂੰ ਨਹੀਂ ਚਾਹੀਦਾ ਕੁਛ ਵੀ ਇਹੋ ਜਿਹਾ ਵੀ ਜਿੱਥੇ ਸਾਡੇ ਤੇ ਇੱਕ ਰੁਪਈਏ ਦੇ ਵੀ ਇਲਜ਼ਾਮ ਲੱਗੇ। ਹਾਂ ਚਾਹੀਦਾ ਹੈ, ਸਾਡੇ ਕੋਲ ਹੈ ਹੀ ਕੁਛ ਨਹੀਂ, ਪਰ ਫੇਰ ਵੀ ਕਹਿੰਦੇ ਸਾਨੂੰ ਨਹੀਂ ਚਾਹੀਦਾ, ਕਿਉਂਕਿ ਸਾਡੇ ਕੋਲ ਦੁੱਧ ਦੇ ਧੋਤੇ ਬਸ ਇੰਨੇ ਹੈ ਨਹੀਂ, ਆਪਾਂ ਉਹੀ ਦਸ ਹਜ਼ਾਰ ਦਾ ਹਿਸਾਬ ਦੇਈ ਜਾਣਾ ਵੀ ਇੱਥੇ ਪੰਜ ਸੌ ਖਰਚਾ ਤੇ ਇੱਥੇ ਦੋ ਸੌ ਖਰਚਾ ਤੇ ਫਿਰ ਉਹੀ ਸ਼ਿਕਾਇਤਾਂ ਹੋਈ ਜਾਣੀਆਂ। ਸਾਨੂੰ ਨਹੀਂ ਜੀ ਚਾਹੀਦਾ, ਸਾਡੇ ਤਾਂ ਅਧਿਕਾਰੀ ਉਹ ਕਰੀ ਜਾਣ।
ਤਾਂ ਜੀ ਅੱਜ ਦੀ ਅੱਜ ਅੱਜ ਦੀ ਅੱਜ ਦੀ ਮੀਟਿੰਗ
ਲੋਕਾਂ ਦੀ ਡਿਮਾਂਡ ਪੂਰੀ ਕਰਨ ਵਾਸਤੇ ਸੁਭਾਸ਼ ਜੀ ਨੇ ਪੁੱਛਿਆ ਤੁਹਾਨੂੰ ਸਵਾਲ।
ਹਾਂਜੀ, ਆਹ ਪੁੱਛਣ ਲੱਗੇ ਜੀ।
ਜਿਹੜੀ ਅੱਜ ਦੀ ਮੀਟਿੰਗ 'ਚ ਹੈ, ਪ੍ਰੋਪਰ ਜਿਹੜੇ ਸਾਰੇ ਮਤੇ ਪਹਿਲਾਂ ਪਾਸ ਹੋ ਗਏ ਤੁਹਾਡੇ ਸਾਰੇ?
ਨਹੀਂ ਜੀ, ਜਿਹੜੇ ਤੁਹਾਨੂੰ ਮੈਂ ਦੱਸਦਾ ਸੀ, ਇੱਕ ਮਤਾ ਮੈਡਮ ਕੋਈ
ਹਾਂਜੀ,
ਟੋਟਲ ਚੌਦਾਂ ਮਤੇ ਆਏ ਹਨ।
ਚੌਦਾਂ ਆਏ, ਜਿਹਦੇ ਵਿੱਚੋਂ ਇੱਕ ਇਨਕੁਆਰੀ ਰਿਪੋਰਟ ਹੈ ਜੀ।
ਓਕੇ, ਹਾਂਜੀ,
ਅਫਸਰ ਸਮਾਨ ਮੌਕੇ ਤੇ ਤਾਂ ਲਿਆ ਦਿੰਨੇ, ਇਹਦੇ ਨਾਲ ਡਿਟੇਲ ਰਿਪੋਰਟ ਸਾਡੇ ਕੋਲ ਨਹੀਂ ਸੀ, ਇਨਕੁਆਰੀ ਚ ਆਇਆ ਵਾ ਕੀ ਹੈ।
ਠੀਕ ਹੈ,
ਅਸੀਂ ਜੇ ਇਹਨੂੰ ਰਿਜੈਕਟ ਕਰ ਦਈਏ ਤਾਂ ਵੀ ਮਾੜੀ ਗੱਲ ਹੈ, ਜੇ ਐਕਸੈਪਟ ਕਰ ਲਈਏ ਤਾਂ ਵੀ ਮਾੜੀ ਗੱਲ ਹੈ।
ਪੈਂਡਿੰਗ ਕਰਤਾ ਗਿਆ।
ਅਸੀਂ ਪੈਂਡਿੰਗ ਕਿਹਾ ਵੀ ਅਗਲੀ ਮੀਟਿੰਗ 'ਚ ਵਿਦ ਰਿਪੋਰਟ ਰੱਖੋ ਡਿਟੇਲ।
ਪੰਮਾ ਜੀ, ਤੁਸੀਂ ਵਿਰੋਧ ਕਰਦੇ ਹੋ ਨਾ ਜੋ ਜੋ ਵੀ ਜੋ ਵੀ ਹੁਣ ਬਾਹਰ ਬੀਜੇਪੀ ਵਾਲੇ ਕਹਿ ਕੇ
ਹਾਂਜੀ, ਵਿਰੋਧ ਨਹੀਂ ਜੀ, ਲੋਕਾਂ ਦੀ ਲੜਾਈ ਲੜਦੇ।
ਬਾਕੀ
ਗਏ ਕਿ ਸ਼ਹਿਰ 'ਚ ਕੋਈ ਕੰਮ ਨਹੀਂ ਹੋ ਰਿਹਾ, ਕੋਈ ਵੀ ਨਹੀਂ ਹੋ ਰਿਹਾ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਰਕਾਰ ਜ਼ਿੰਮੇਵਾਰ ਹੈ ਕਿ ਕੌਂਸਲ ਜ਼ਿੰਮੇਵਾਰ ਹੈ? ਕਹਿੰਦੇ ਜੇ ਸਰਕਾਰ ਜ਼ਿੰਮੇਵਾਰ ਹੈ ਤਾਂ ਕੌਂਸਲ ਦੀ ਜਿਹੜੀ ਕੋਈ ਪਾਰਟੀ ਚੱਕ ਮੁੱਦਾ ਚੱਕਦੇ ਨਹੀਂ ਹੈਗੇ, ਸਿਰਫ ਇੱਥੇ ਬੈਠ ਕੇ ਗੱਲਾਂ ਹੁੰਦੀਆਂ, ਉਸ ਲੈਵਲ ਦਾ ਚੱਕਦੇ ਆ।
ਉਹ ਦੱਸਾਂ ਕੀ ਕਹਿੰਦੇ, ਉਹ ਕੱਲ ਦੱਸਾਂ ਕਿਆ ਕਹਿੰਦੇ, ਉਹਦਾ ਉਹ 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 ਮੇਰੇ ਵੱਡੇ ਭਰਾ ਹੈ, ਪਰ ਇੱਥੇ ਹੋਰੇ ਗੱਲਾਂ ਕਰੀ ਜਾਂਦੇ। ਐਨਾ ਉਹ ਨਹੀਂ ਬਾਬਾ, ਨਾਲੇ ਐ ਬਰਫੀ ਖਾਈ ਜਾਂਦੇ, ਨਾਲੇ ਐ ਹੋਰ ਜੀ ਕਿਆ ਹਾਲ ਹੈ ਜੀ, ਆਹੀ ਕਰੀ ਜਾਂਦੇ ਉਹ ਸਾਰਾ ਦਿਨ।
ਉਹ ਤਾਂ ਹੀ ਤਾਂ ਤੁਹਾਨੂੰ ਕਿਹਾ ਨਾ ਪ੍ਰੈਸ ਨੂੰ
ਉਹ ਕਹਿੰਦੇ
ਹਾਂ,
ਅੰਦਰ ਆਣ ਦਿਓ, ਪਤਾ ਲੱਗੇ ਕਿਹੜਾ ਬਰਫੀ ਖਾਂਦਾ ਕਿਹੜਾ ਨਹੀਂ ਖਾਂਦਾ।
ਵਿਰੋਧ ਹੀ ਨਹੀਂ ਕਰਦੇ। ਪੰਮਾ ਜੀ, ਪੰਮਾ ਜੀ,
ਉਹ ਮੈਂ ਉਹਨਾਂ ਦੀ ਉਹ ਗੱਲ ਜਿਹੜੇ ਜਿਹੜਾ ਉਹ ਗੱਲ ਤਾਂ ਸੁਣੋ, ਜਿਹੜੇ ਇੱਕ ਗੱਲ ਸੁਣੋ, ਜਿਹੜੇ ਇੱਥੇ ਆ ਕੇ ਗਏ ਨਾ, ਜਿਹੜੇ ਕਹਿੰਦੇ ਬਾਹਰ ਕੌਂਸਲ ਦੀ ਕਾਂਗਰਸ ਨਹੀਂ ਕਰਦੀ, ਉਹ ਇੱਥੇ ਦੱਸਾਂ ਕੀ ਕਰਦੇ ਆ ਕੇ?
ਉਹ ਅੰਦਰ ਅੰਦਰ ਤੋਂ ਹੀ ਦਰਵਾਜ਼ਾ ਬੰਦ ਕਰ ਲੈਂਦੇ, ਹੁਣ ਤੁਸੀਂ ਪ੍ਰੈਸ ਬੁਲਾ ਲਈ ਅੰਦਰ ਫੋਟੋ ਖਿਚਾਉਣ ਨੂੰ। ਹਾਂ,
ਆ ਗੱਲ ਸੁਣ ਲਓ ਜੀ ਇੱਕ ਮਿੰਟ। ਉਹ ਇੱਥੇ ਆ ਕੇ ਨਾਲੇ ਐਂ ਖਰੀ ਜਾਂਦੇ, ਨਾਲੇ ਜੇ ਕੋਈ ਨਵਾਂ ਅਫਸਰ, ਹੋਰ ਜੀ ਠੀਕ ਹੈ ਜਾਂ ਬਸ ਸਾਰਾ ਬਹੁਤ ਠੀਕ ਹੈ।
ਪੰਮਾ ਜੀ, ਲੋਕਾਂ ਦੀ ਡਿਮਾਂਡ ਵਾਸਤੇ, ਇੱਕ ਮਿੰਟ, ਲੋਕਾਂ ਦੀ ਡਿਮਾਂਡ ਵਾਸਤੇ ਤੁਸੀਂ ਕਦੀ ਮੰਤਰੀ ਸਾਹਿਬ ਨੂੰ ਵਕਫ ਬੋਰਡ ਤੁਹਾਡਾ ਵਕਫ ਮਿਲਿਆ ਤੁਹਾਡਾ ਜਾ ਕੇ?
ਤੁਸੀਂ ਉਹ ਬਾਹਰ ਕੁਝ ਹੋਰ ਹੈ, ਅੰਦਰ ਕੁਝ ਹੋਰ ਹੈ। ਹਾਂ ਹਾਂਜੀ,
ਲੋਕਾਂ ਦੀ ਡਿਮਾਂਡ ਵਾਸਤੇ ਮੰਤਰੀ ਸਾਹਿਬ ਨੂੰ ਤੁਹਾਡੇ ਕੋਈ ਟੀਮ ਦੇ ਲੋਕ ਮਿਲੇ ਆ ਜਾ ਕੇ ਵੀ ਸਾਡਾ ਕੰਮ ਕਰਾ?
ਆਹ ਕਿਆ ਹੈ,
ਨਹੀਂ, ਸੇਵਾ ਸਦਨ ਗਏ?
ਸੇਵਾ ਸਦਨ ਨਹੀਂ ਨਹੀਂ ਸੇਵਾ ਸਦਨ ਚ ਕਦੀ ਮਿਲੇ ਹੋ ਤੁਸੀਂ ਜਾ ਕੇ?
ਮੰਤਰੀ ਸਾਹਿਬ ਕਦੇ ਸਾਡੇ ਕੋਲ ਆਏ?
ਤੁਸੀਂ ਬੁਲਾਇਆ ਕਦੀ?
ਮੈਂ ਆਪਾਂ ਥੋੜ੍ਹੀ ਬੁਲਾਉਣਾ ਹੁੰਦਾ, ਸਾਨੂੰ ਸੇਵਾ ਸਦਨ ਚ ਕਿਵੇਂ ਬੁਲਾਇਆ?
ਹਰ ਕਾਪੀ ਜਾਂਦੀ ਹੈ।
ਰਾ ਹਰ ਰੋਜ਼ ਹਰ ਰੋਜ਼ ਕੁੱਤਾ ਕਪਾਹ ਚ ਫਸਿਆ ਰਹਿੰਦਾ, ਮੈਂ ਉੱਥੇ ਜਾ ਕੇ ਕਿਆ ਕਰਨਾ?
ਨਹੀਂ, ਲੋਕਾਂ ਦੀ ਡਿਮਾਂਡ ਵਾਸਤੇ ਤੁਸੀਂ ਧਰਨਾ ਤਾਂ ਦੇਣ ਲਈ ਕਹਿਤਾ ਵੀ ਮੈਂ ਮੰਤਰੀ ਦੀ ਕੋਠੀ ਦੇ ਬਾਹਰ ਇਕੱਲਾ ਧਰਨਾ ਦਊਂਗਾ, ਲੋਕਾਂ ਦੀ ਡਿਮਾਂਡ ਵਾਸਤੇ ਕਦੀ ਨਹੀਂ ਗੱਲ ਕੀਤੀ ਵੀ ਮੈਂ ਮੰਤਰੀ ਕੋਲ ਜਾਊਂਗਾ।
ਮੰਤਰੀ ਨੂੰ ਵੀ ਜਾਂਦੀ ਹੈ,
ਆਹ ਚਿੱਠੀ ਜਾਂਦੀ ਨਹੀਂ ਹੈ ਜੀ ਮੰਤਰੀ ਜੀ ਨੂੰ ਜਾਂਦੀ, ਅਸੀਂ ਭੇਜਦੇ ਨਹੀਂ ਸੱਦਾ।
ਬਕਾਇਦਾ ਜਾਂਦੀ ਹੈ।
ਹੋਰ ਸੱਦਾ ਕਿੱਦਾਂ ਭੇਜਣਾ ਹੁੰਦਾ
ਨਹੀਂ, ਮੁਲਾਕਾਤ ਹੋਈ ਤੁਹਾਡੀ?
ਯਾਰ? ਮੁਲਾਕਾਤ ਤਾਂ ਉਹ ਮੇਰੇ ਨਾਲ ਕਰੇ ਲੈਣੀ ਉਹਨਾਂ ਨੇ।
ਇਹ ਸਰ ਗੱਲ ਸੁਣੋ, ਇੱਕ ਏਦਾਂ ਨਹੀਂ ਕੋਈ ਸੋਲੂਸ਼ਨ ਹੋ ਸਕਦਾ ਜਿਹੜੀ ਇਹਨਾਂ ਦਾ ਇਹਨਾਂ ਦਾ ਕੁਐਸਚਨ ਵੀ ਹੈ, ਤੁਹਾਡਾ ਵੀ, ਇਹ ਇਹ ਚੋਂ ਕੋਈ ਏਦਾਂ ਨਹੀਂ ਹੋ ਸਕਦਾ ਵੀ ਅ, ਕੋਈ ਐਸੀ ਸ਼ਹਿਰ ਦੇ ਹਿੱਤ ਲਈ ਮੰਤਰੀ ਸਾਹਿਬ ਅ, ਜਦੋਂ ਦੇ ਮੰਤਰੀ ਜੀ ਬਣੇ, ਮੇਰੇ ਖਿਆਲ ਇੱਕ ਵੀ ਕੌਂਸਲ ਦੀ ਮੀਟਿੰਗ 'ਚ ਨਹੀਂ ਆਏ, ਕਿਤੇ ਬੁਲਾ ਲਓ ਉਹਨਾਂ ਨੂੰ ਇੱਕ ਅੱਧੀ ਵਾਰੀ।
ਮੁਲਾਕਾਤ ਤਾਂ ਇਹੀ ਜੀ ਹੋਣੀ। ਮੈਂ ਆਉਂਦੇ ਹੀ ਨਹੀਂ, ਅਸੀਂ ਤਾਂ ਹਰ ਰੋਜ਼ ਬੁਲਾਉਂਦੇ। ਉਹ ਗੱਲ ਨਹੀਂ ਸਮਝਦੇ। ਆਹ ਦੇਖੋ, ਹਰ ਰੋਜ਼ ਬੁਲਾਉਂਦੇ, ਹਰ ਰੋਜ਼ ਬੁਲਾਉਂਦੇ।
ਹਾਂ।
ਹੁਣ ਕਿੱਦਾਂ ਕਰੀਏ, ਕਿੱਦਾਂ ਬੁਲਾਈਏ?
ਮੀਟਿੰਗ ਨਹੀਂ ਬੁਲਾਉਂਦੇ।
ਇਹ ਵੀ ਤਾਂ ਸੇਵਾ ਸਦਨ ਹੀ ਹੈ, ਇਹ ਵੀ ਲੋਕਾਂ ਦੇ ਕੰਮ ਕਰਨ ਲਈ ਹੈ ਇਹ।
ਆ ਵੀ ਸੇਵਾ। ਮੇਰੀ ਹਾਂ ਮੇਰੀ ਗੱਲ ਸੁਣੋ, ਆ ਮੰਤਰੀ ਸਾਹਿਬ ਹਰ ਰੋਜ਼ ਦਾ ਸਾਨੂੰ ਮੀਟਿੰਗ ਰਿਸੀਵ ਕਰਕੇ ਭੇਜਦੇ, ਹੁਣ ਦੱਸੋ ਕਿੱਦਾਂ ਬੁਲਾਈਏ ਉਹਨਾਂ ਨੂੰ?
ਤਾਂ ਮੰਤਰੀ ਜੀ ਨੂੰ ਕਿਤੇ
ਪੰਮਾ ਜੀ, ਬੜੀ ਵਧੀਆ ਚੀਜ਼ ਹੈ ਤੁਹਾਡਾ। ਵੈਸੇ ਦੇਖੋ, ਸ਼ਹਿਰ ਵਾਸਤੇ ਵਧਾ ਵਧੀਆ ਉਪਰਾਲਾ। ਤੁਸੀਂ ਇਹ ਦੱਸੋ, ਸਿਰਫ ਇੰਨੀ ਕੁ ਗੱਲ ਵੀ ਆਪਾਂ ਧਰਨਾ ਲਾਉਣ ਵਾਸਤੇ ਕਿਹਾ ਤਾਂ ਮੈਂ ਜਾ ਕੇ ਕੋਠੀ ਲਾਉਂਗਾ।
ਮੈਂ ਹੀ ਲਾਉਂਗਾ, ਲਾਉਂਗਾ, ਚਿੰਤਾ ਨਾ ਕਰੋ।
ਕਦ? ਤਿੰਨ ਮਹੀਨੇ ਤੋਂ ਅਸੀਂ ਹਰ ਵਾਰੀ ਖਬਰ ਚਲਾ ਦਿੰਦੇ, ਵੀਡੀਓ ਚਲਾ ਦਿੰਦੇ, ਫੋਟੋ ਚਲਾ ਦਿੰਦੇ।
ਕਦ ਦੱਸਾਂ ਕਿਆ ਹੈ, ਤੁਸੀਂ ਨਾ ਵਿੱਚੋਂ ਦੱਸਾਂ ਤੁਸੀਂ, ਮੈਂ ਤਾਂ ਮੈਂ ਤਾਂ ਹਰ ਰੋਜ਼ ਬੈਠ ਜਾ, ਮੈਨੂੰ ਤਾਂ ਕੋਈ ਚੱਕਰ ਨਹੀਂ ਹੈ। ਮੈਂ ਤਾਂ ਹੋਰ ਧਰਨੇ ਤੇ ਬੈਠਾ ਰਹਿਣਾ, ਜਦੋਂ ਉਹ ਮੁੱਕੂਗਾ ਉਧਰ ਲਾ ਦੂੰਗਾ, ਕੋਈ ਇਹੋ ਜਿਹਾ ਚੱਕਰ ਨਹੀਂ ਹੈ। ਧਰਨੇ ਦਾ ਆਪਣਾ ਖੁਰਾਕ ਹੈ ਲੋਕਾਂ ਦੀ।
ਲੋਕਾਂ ਦੀ ਡਿਮਾਂਡ ਵਾਸਤੇ ਵੀ ਮਿਲਣਾ ਚਾਹੀਦਾ।
ਯਾਰ ਹੁਣ ਮੇਰੀ ਗੱਲ ਸੁਣੋ, ਤੁਹਾਡੇ ਭਰਾਵਾਂ ਤੇ ਸਾਡੇ ਤੇ ਤਰਸ ਕਰੋ ਥੋੜਾ ਜਿਹਾ, ਸਾਰੇ ਪੱਤਰਕਾਰ ਸਾਡੇ ਕਿਹੜਾ, ਇਹ ਗੱਲ ਤਾਂ ਸੁਣ ਲਓ,
ਸਰ ਤੁਸੀਂ ਗੱਲ ਸੁਣੋ। ਹਾਂਜੀ,
ਨਹੀਂ, ਓਪਨਲੀ ਕਿਉਂ ਨਹੀਂ ਮਿਲਦੇ?
ਉਹ ਗੱਲ ਤਾਂ ਸੁਣ ਲਓ। ਹੁਣ ਮੈਂ ਮਿੰਟ ਤੇ ਆ ਗਿਆ, ਤੁਹਾਡੀ ਪੱਤਰਕਾਰਾਂ ਦੀ ਮਿੰਨਤ ਤੇ ਆ ਗਿਆ।
ਚੋਰੀ ਛੁਪੇ ਕਈ ਜਾਣੇ ਮੰਤਰੀ ਸਾਹਿਬ ਨੂੰ ਮਿਲੀ ਜਾਂਦੇ। ਮੇਰੀ ਪਹਿਲਾਂ ਸਵਾਲ ਦਾ ਜਵਾਬ ਨਹੀਂ ਜਵਾਬ।
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ।
ਸੁਣ ਲਓ, ਸੁਣ ਲਓ।
ਸਾਡੇ ਤੇ ਤਰਸ ਕਰੋ ਪੱਤਰਕਾਰ, ਤੁਹਾਡੀ ਵੀ ਸ਼ਾਇਦ ਤੁਹਾਡਾ ਵੀ ਆ। ਮੇਰੇ ਘਰ ਦੇ ਕਿਹੜਾ ਕੱਲੋਂ ਨਾਲਾ ਲੰਘਦਾ, ਕੱਲੇ ਦੇ ਲੰਘਦਾ, ਤੁਹਾਡੇ ਵੀ ਤਾਂ ਲੰਘ ਰਹੀ ਹੈ। ਤੁਸੀਂ ਤਾਂ ਐ ਸਾਡੇ ਨਾਲ ਨਣਦ ਭਰਜਾਈ ਵਾਂਗੂ ਆ ਕੇ ਲੜਦੇ ਵੀ ਜਿਵੇਂ ਸ਼ਹਿਰ ਸਾਡੇ ਬਾਪੂ ਜੀ ਦਾ ਹੀ ਹੁੰਦਾ, ਸਤਿਕਾਰਯੋਗ ਸਵਰਗੀ ਸਾਡੇ ਬਾਪੂ ਜੀ ਆ ਉਹਨਾਂ ਦੇ ਹੁੰਦਾ। ਸ਼ਹਿਰ ਤਾਂ ਤੁਹਾਡੇ ਬਾਪੂ ਜੀ ਦਾ ਵੀ ਹੈ ਨਾ ਸਾਰਿਆਂ ਦਾ। ਫਿਰ ਆਪਣੀ ਕਾਹਦੀ ਲੜਾਈ? ਅਸੀਂ ਤਾਂ ਨੰਗ ਮੰਗ ਨੰਗ ਵਾਂਗੂ, ਜਾਂ ਤਾਂ ਅਮੀਰ ਆਦਮੀ ਲੜਾਈ ਲੜ ਸਕਦਾ ਜਾਂ ਨੰਗ ਲੜ ਸਕਦਾ। ਅਸੀਂ ਨੰਗਾਂ ਦੀ ਲਿਸਟ ਚ ਆਉਂਦੇ ਜਾਂ ਅਮੀਰਾਂ ਦੀ ਆਉਂਦੇ ਨਹੀਂ ਹੈ, ਠੀਕ ਹੈ ਨਾ? ਹੁਣ ਨੰਗ ਮਲੰਗ ਤੁਸੀਂ ਹੋ ਹੈ, ਪਰ ਇਸ ਰੌਲਾ ਹੀ ਹੈ ਤੁਹਾਡਾ, ਖਾਧਾ ਦਾ ਤੁਸੀਂ ਵੀ ਕੁਛ ਨਹੀਂ।
ਨਹੀਂ, ਨੰਗ ਕਦੋਂ ਤੋਂ ਹੋਏ ਪੰਮਾ ਜੀ? ਤੁਸੀਂ ਨੰਗ ਕਦੋਂ ਤੋਂ ਹੋਏ?
ਹੈਂ?
ਕਦੋਂ ਤੋਂ ਹੋਏ ਨੰਗ?
ਉਹ ਯਾਰ ਗੱਲ ਤਾਂ ਮੈਂ ਹਾਸੇ ਵਾਲੀ ਗੱਲ ਆ।
ਨਹੀਂ, ਹਾਂ,
ਨਹੀਂ ਨਹੀਂ, ਵੈਸੇ ਯਾਰ ਤੁਸੀਂ ਇਹ ਗੱਲ ਅਮ, ਸੁਪਿੰਦਰ ਦੀ ਬੜੀ ਅੱਛੀ ਹੈ, ਇਹ ਗੱਲ ਤਾਂ ਤੁਸੀਂ ਨਾ ਕਰੋ। ਨੰਗਲ ਨਗਰ ਕੌਂਸਲ ਦੇ ਜਿੰਨੇ ਐਮਸੀ ਆ, ਸਭ ਤੋਂ ਵੱਧ ਤੁਸੀਂ ਐਫੀਡੈਵਿਟ ਦੇ ਵਿੱਚ
ਉਹ ਬਾਈ ਜੀ, ਉਹ ਤਾਂ ਮੇਰੇ ਪੁਸ਼ਤੈਨੀ ਦਾਦੇ ਪੜਦਾਦਿਆਂ ਦੀ ਆ।
ਨੇ। ਫਿਰ ਹੁਣ ਉਹੀ ਗੱਲ ਕਰ ਰਹੇ ਆ, ਫਿਰ ਸਾਨੂੰ ਵੀ ਤੁਸੀਂ ਇਹ ਕਿਹਾ ਵੀ
ਮੇਰੀ ਜੇਬ ਤਾਂ ਉਹੀ ਦੋ ਤਿੰਨ ਹਜ਼ਾਰ, ਮੇਰੀ ਤਾਂ ਉਹੀ ਦੋ ਤਿੰਨ ਹਜ਼ਾਰ। ਇਹ ਗੱਲ ਸੁਣੋ, ਨੰਗ ਮਲੰਗ ਕੱਲਾ ਮੈਂ ਨਹੀਂ ਆ, ਹਾਸੇ ਵਾਲੀ ਵੀ ਗੱਲ ਕਰ ਲਈਏ।
ਮੇਰੀ ਗੱਲ ਸੁਣੋ, ਤਿੰਨ ਕੁ ਮਹੀਨਿਆਂ ਤਿੰਨ ਕੁ ਮਹੀਨਿਆਂ ਤੋਂ ਮੈਂ ਪਹਿਲਾਂ ਮਾਰੀਆਂ।
ਨੰਗ ਮਲੰਗ, ਉਹ ਗੱਲ ਤਾਂ ਸੁਣ ਲਓ, ਉਹ ਮੇਰੀ ਗੱਲ ਤਾਂ ਸੁਣ ਲਓ, ਉਹ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ। ਨੰਗ, ਇੱਕ ਮਿੰਟ, ਇੱਕ ਮਿੰਟ। ਨੰਗ ਮਲੰਗ ਮੈਂ ਨਹੀਂ ਆ, ਨੰਗ ਮਲੰਗ ਤੁਸੀਂ ਵੀ ਆ, ਤੁਹਾਡਾ ਵੀ ਰੌਲਾ ਹੀ ਹੈ। ਜਿਹੇ ਜਿਹੇ ਐਮਸੀ ਨੂੰ ਚੋਰ ਕਹੀ ਜਾਂਦੇ, ਪਿੱਛੋਂ ਕੋਈ ਤੁਹਾਨੂੰ ਕਹੀ ਨਾ, ਤੁਸੀਂ ਕੁਝ ਕਮਾਇਆ ਵਾ ਨਾ ਅਸੀਂ ਕਮਾਇਆ ਵਾ। ਸਾਰਾ ਦਿਨ ਤੁਸੀਂ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ, ਪੈਟਰੋਲ ਦੇ ਪੈਸੇ ਨਹੀਂ ਪੂਰੇ ਹੁੰਦੇ। ਐਦਾਂ ਹੀ ਸਾਡਾ ਰੌਲਾ। ਕੋਈ ਸ਼ਗਨ ਖਾ ਜਾਂਦੇ, ਜਿਹੜਾ ਪੱਤਾ ਪੋਤਾ ਇਹ ਲਾ ਦਿੰਦੇ, ਤੇ ਰਹਿੰਦੀ ਖੁੰਦੀ ਕਸਰ ਤੁਹਾਡੇ ਵਰਗੇ ਪਾਣੇ ਪਾਣੀ ਦੀ ਟੈਂਕੀ ਭੇਜ, ਪੱਲਿਓ ਚਾਰ ਸੌ ਰੁਪਏ ਦੀ ਭੇਜਣੀ ਪੈਂਦੀ। ਉਹ ਮੰਤਰੀ ਉੱਦੀ ਪਾਣੀ ਦੀ ਟੈਂਕੀ ਨਾਲ, ਉਹ ਤੈਨੂੰ ਰੱਬ ਨੇ ਐਡਾ ਸਤਿਕਾਰ ਦਿੱਤਾ ਯਾਰ। ਗੱਲ ਸੁਣੋ, ਮੰਤਰੀ ਸਾਹਿਬ ਨੂੰ ਚੌਂਤੀ ਸਾਲ ਦੀ ਉਮਰ ਹੈ, ਲੋਕ ਚੌਂਤੀ ਸਾਲ 'ਚ ਸਾਡੇ ਵਰਗੇ ਕਾਲਜ ਨਹੀਂ ਛੱਡਦੇ ਤੇ ਤੁਸੀਂ ਸਦਨ ਛੱਡਤਾ। ਹੁਣ ਤੁਹਾਨੂੰ ਤਾਂ ਉੱਦੀ ਖੁੱਲਾ ਹੋ ਜਾਣਾ ਚਾਹੀਦਾ ਵੀ ਭਾਈ ਮੰਤਰੀ ਸਾਹਿਬ ਕਰ ਦੋ, ਕੋਈ ਗੱਲ ਨਹੀਂ, ਅੱਖਾਂ ਮੀਚੋ।
ਦਇਆ ਭਾਵ ਬੜੀ ਕਰ ਰਹੇ, ਏਕਾ ਬਣਾਓ ਸਾਰੇ ਸੇਵਾ।